ਹੋ ਗਿਆ ਮੇਰੇ ਨਾਲ ਧੱਕਾ। ਪਰ ਬਾਈਆਂ ਦੇ ਆਪਾਂ ਨੇ ਕਮੈਂਟ ਕਰਾਉਣੇ ਆ ਤੁਹਾਨੂੰ ਵੀ ਦੱਸਿਓ ਵੀ ਇਹਦੇ 'ਚ ਕਿਹੜੀ ਘਾਟ ਆ ਪੱਠ 'ਚ।
ਨਾਲ। ਹੂੰ
ਹੁਣ ਵੀ ਧਨੌਲੇ ਜਣੀ ਆਪਣੀ ਇੱਕ ਪੱਠ ਜਿਹੜੀ ਪਹਿਲੇ ਨੰਬਰ ਤੇ ਆਉਣੀ ਦੀ, ਉਹ ਬੰਦਿਆਂ ਨੇ ਚੌਥੇ ਨੰਬਰ ਤੇ ਕੱਢੀ ਆ।
ਆ ਹੂੰ ਹੈਗੀ ਪੱਠ ਉਹ ਆਪਣੀ ਉਰੇ?
ਉਹ ਬੈਠੀ ਹੈ ਜੀ ਆਪਣੇ ਕੋਲ ਖੜੀ ਆ ਪੰਜ ਮਹੀਨੇ ਦੀ।
ਲਓ ਵੀ ਇਹ ਪੱਠ ਬਾਈ ਕਹਿੰਦਾ ਵੀ ਕਰਤੀ ਚੌਥੇ ਨੰਬਰ ਤੇ, ਵੀ ਇਹਦੇ ਵਿੱਚ ਘਾਟ ਦੱਸੋ ਵੀ ਚੌਥੇ ਨੰਬਰ ਵਾਲੀ ਘਾਟ ਹੈ ਕੀ ਹਨਾ। ਚੰਗੀ ਨੱਕ ਮੂੰਹ ਕੰਨ ਸਾਰਾ ਕੁਝ ਓਕੇ ਦੀ ਰਿਪੋਰਟ ਹੀ ਹੈ। ਬਾਕੀ ਥਣ ਬਾਈ ਤੋਰਿਓ ਮਾੜੀ ਜੀ।
ਥਣ ਦੇਖੋ ਜੀ, ਥਣ ਦੇਖੋ ਕਿਹਾ ਜਿਹਾ ਲੱਗਿਆ ਵਾ, ਪੰਜ ਮਹੀਨੇ ਦੀ ਪੱਠ ਹੈ, ਉਂਗਲੀਆਂ ਵਰਗੇ ਮੋਟੇ ਥਣ ਆ ਹੁਣੇ।
ਹੂੰ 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 ਹੂੰ
ਕਹਿੰਦੇ ਵਜਨ 'ਚ ਭਾਰੀ ਆ ਪੱਠ ਵੀ, ਭਾਰੀ ਤਾਂ ਜੇ ਦੁੱਧ ਪੀਤਾ ਵਾ ਤਾਂ ਹੀ ਭਾਰੀ ਹੋਊ।
ਅੱਛਾ।
ਕਹਿੰਦੇ ਵੀ ਇਹਨੇ ਫਰਾਓ ਹੋ ਜਾਣਾ, ਮਹਾ ਤੁਹਾਨੂੰ ਸਵਾਵਾਂਗੇ ਆਪਾਂ ਘਰੇ।
ਹੂੰ ਤੇ ਹੁਣ ਇਹਦੀ ਹਾਈਟ ਕਿੰਨੀ ਹੋ ਗਈ ਹੋਊ ਬਾਈ?
ਹਾਈਟ ਫੀਤਾ ਨਹੀਂ ਜੀ ਲਾਇਆ, ਹੁਣ ਤੁਸੀਂ ਉਹ ਐਸਟੀਮੇਟ ਲਾਓ ਵੀ ਇਕਤਾਲੀ ਬਿਆਲੀ ਤਾਂ ਹੋਣੀ ਚਾਹੀਦੀ ਹੈ ਜੀ। ਫਿਰ ਉਹਨੂੰ ਕਿਹਾ ਮਹਾ ਵੀ ਜਿੱਥੇ ਚੰਗੀ ਜਾੜਾ ਬਾਈ ਉੱਥੇ ਲੈ ਕੇ ਚੱਲ ਆਪਾਂ ਨੂੰ।
ਜੀ ਹੂੰ
ਉਹ ਕਹਿੰਦਾ ਫਿਰ ਕਰਦੇ ਗੱਡੀ ਸਿੱਧੀ ਇੱਧਰ ਨੂੰ ਲਸਾੜੇ ਕਨੀ ਨੂੰ,
ਤੇ ਇਹਨਾਂ ਨੂੰ ਫੀਡ ਦੇ ਵਿੱਚ ਆਪਦੀ ਤਿਆਰ ਕਰਾਉਂਦੇ ਹੋ ਜਾਂ ਕੋਈ ਬਣੀ ਬਣਵਾਈ?
ਆਪਣੀ ਤਿਆਰ ਕਰਾਉਨੇ ਆ ਜੀ।
ਕੀ ਫਾਰਮੂਲਾ ਹੁੰਦਾ ਬਾਈ ਫੀਡ ਫਾਰਮੂਲਾ ਬੱਕਰੀਆਂ ਵਾਲਾ? ਇਹਨੇ ਕਿੰਨੇ ਦਿੱਤੇ ਆ ਬਾਈ ਬੱਚੇ?
ਤਿੰਨ ਬੱਚੇ ਆ ਜੀ ਇਹਦੇ।
ਇਹਦੇ ਵੀ ਤਿੰਨ ਨੇ ਹੈ, ਪਹਿਲਾਂ ਨੇ ਤਿੰਨ ਦਿੱਤੇ ਆ।
ਹਾਂ ਜੀ, ਤਿੰਨ ਪਹਿਲਣ ਨੇ।
ਕਿੰਨੇ ਦੰਦਾਂ ਤੇ ਕ੍ਰਾਸ ਕਰਾਈ ਸੀ ਬਾਈ ਇਹ?
ਇਹ ਛੇ ਦੰਦ ਤੇ ਇਹ ਦੁੱਧ ਵਾਲੀਆਂ ਵੀ, ਜਿਹੜੀ ਕੋਈ ਸੂਣੇ ਵਾਲੀ ਆ ਉਹ ਵੀ ਇੱਕੋ ਖੁਰਾਕ ਪਾਉਂਦੇ ਆ ਸਾਰੀਆਂ ਨੂੰ।
ਹੂੰ ਅੱਛਾ।
ਬਾ ਖੋਲੀ 'ਚ ਤਸਲਾ ਭਰਨਾ, ਖੜੇ ਆ ਮੁੰਡੇ ਜੀ, ਬਾ ਇਹਨਾਂ ਨੇ ਪਾ ਦੇਣਾ, ਮਿਣ ਕੇ ਨਹੀਂ ਕਦੇ ਪਾਈ ਆਪਾਂ ਨੇ।
ਹੂੰ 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 ਮਿਣ ਕੇ ਨਹੀਂ ਪਾਈ ਕਿਤੇ, ਖੁੱਲੀ ਚੱਲਦੀ ਹੈ ਖੁਰਾਕ ਹੈ।
ਨਾ ਜੀ, ਖੁੱਲੀ ਜਿੰਨੀ ਖਾ ਲੈਣ।
ਕਿ ਬਾਈ ਕਮਾਈ ਇਹਨਾਂ 'ਚ ਕਿਹੜੀ ਕਿਹੜੀ ਚੀਜ਼ 'ਚ ਵੱਧਦਾ, ਦੁੱਧ ਪਾਉਣ ਕੇ ਜਾਂ ਬੱਚਿਆਂ 'ਚ?
ਵੀਰ ਆਪਾਂ ਨੇ ਦੁੱਧ ਤਾਂ ਕਦੇ ਚੋਇਆ ਨਹੀਂ ਜੀ, ਆਪਾਂ ਨੂੰ ਜਾਣੀ ਬੱਚਿਆਂ 'ਚ ਵਧੀਆ ਕਮਾਈ ਹੋਈ ਆ।
ਹੂੰ ਤੇ ਬਾਈ ਚੰਗੀ ਕੁਆਲਿਟੀ ਦਾ ਕੀ ਰੇਟ ਦਾ ਬੱਚਾ ਵਿਕ ਜਾਂਦਾ?
ਵੀਰ ਜੀ ਬੱਚਾ ਦਾ ਆਪਣੇ ਪਾਪਾ ਪੰਜਾਹ ਪੰਜਾਹ ਹਜ਼ਾਰ ਦਾ ਵੀ ਸੇਲ ਕਰਿਆ ਬਾਈ, ਛੋਟਾ ਦੋ ਤਿੰਨ ਮਹੀਨੇ ਦਾ ਜੀ।
ਦੋ ਤਿੰਨ ਮਹੀਨਿਆਂ ਦਾ।
ਹਾਂ ਜੀ। ਕੰਮ ਕਰੋ ਬਰੀਡਿੰਗ ਤੇ। ਕਈ ਬੰਦੇ ਨਾ ਦਸ ਹਜ਼ਾਰ ਦਾ ਬੱਚਾ ਲਿਆਉਨੇ ਆ, ਕਹਿੰਦੇ ਕੰਮ ਕਰਨਾ ਬਰੀਡਿੰਗ ਵਾਲਾ ਸੀ ਨੇ, ਪਰ ਉਹ ਦਸ ਹਜ਼ਾਰ ਵਾਲੇ ਬੱਚੇ ਨੇ ਰਿਜ਼ਲਟ ਨਹੀਂ ਦੇਣਾ।
ਹੂੰ ਹੂੰ
ਬੰਦੇ ਨੂੰ ਐਂ ਕਹੋ ਜਾ ਕੇ ਵੀ ਸਾਨੂੰ ਬੱਚਾ ਚੰਗਾ ਦੇ, ਪੈਸਿਆਂ ਦਾ ਪੁੱਛੋ ਨਾ ਵੀ ਪੈਸੇ ਚਾਹੇ ਵੀਹ ਦਾ ਦੇ ਪੰਜਾਹ ਦਾ ਦੇ, ਪਰ ਸਾਨੂੰ ਮਾਂ ਪਿਓ ਚੰਗਾ ਦੇ ਬੱਚਾ।
ਹੂੰ ਹੂੰ ਤੇ ਬਾਈ ਜਿਵੇਂ ਹੁਣ ਤੁਹਾਨੂੰ ਚਾਰ ਪੰਜ ਸਾਲ ਹੋ ਗਏ ਕਿੱਤੇ 'ਚ, ਤਾਂ ਕਿੰਨੇ ਕੁ ਬੱਚੇ ਵੇਚਤੇ ਹੋਣਗੇ ਇਹਨਾਂ ਦੇ?
ਹਾਂਜੀ ਵੀਰੇ ਕੋਈ ਗਿਣਤੀ ਨਹੀਂ, ਇਹਦਾ ਗਰੇ ਲਾਉਣੀ ਆ ਬੱਚਿਆਂ ਦੇ, ਇਹਦਾ ਤਿੰਨ ਤਿੰਨ ਚਾਰ ਚਾਰ ਬੱਚੇ ਦਿੰਨੀ ਆ, ਗਿਣਤੀ ਉਹ ਨਹੀਂ ਹੁੰਦੀ।
ਕੋਈ ਗਿਣਤੀ ਨਹੀਂ। ਅੱਛਾ। ਇਹ ਬੱਕਰਾ ਕਿੰਨੇ ਟਾਈਮ ਤੋਂ ਛੱਡਣ ਲੱਗਦੇ ਹੋ ਬਾਈ ਬਰੀਡਿੰਗ ਤੇ?
ਆਪਣਾ ਵਾਹਵਾ ਨੁਕਸਾਨ ਹੋ ਗਿਆ ਰਾ, ਬੱਕਰੀਆਂ ਮਰ ਲਈਆਂ ਤੇ ਬੱਕਰੇ ਮਰ ਲਏ ਤੇ ਫਿਰ ਬੰਦੇ ਕਹਿੰਦੇ ਵੀ ਇਹਦੀ ਸੇਵਾ ਕਰੋ ਮਹੰਤ ਦੀ, ਇਹਨੂੰ ਵਿਚਾਰੇ ਨੂੰ ਜਿਹੜੀ ਚੀਜ਼ ਬੱਕਰੀ ਖਾਂਦੀ ਆ ਅਸੀਂ ਨੇ ਕਦੇ ਇਹਨੂੰ ਘੂਰਿਆ ਨਹੀਂ ਅੱਜ ਤੱਕ।
ਹੂੰ ਹੂੰ ਅੱਛਾ। ਹੂੰ ਅੱਛਾ।
ਹਾਂ ਜੀ, ਦਾਣਾ ਵੀ ਇਹਨੇ ਨਾਲ ਖਾਣਾ ਬੱਕਰੀਆਂ ਦੇ, ਹੋਰ ਜੋ ਵੀ ਪਾਉਨੇ ਆ ਇਹਨੇ ਨਾਲ ਖਾਣਾ।
ਠੀਕ ਹੈ।
ਆਹ ਫੈਟ ਪੱਠਾ ਜੀ, ਇਹ ਛੇ ਦੰਦ
ਅੱਛਾ। ਠੀਕ ਹੈ। ਇਹ ਹਜੇ ਇੱਕ ਕ੍ਰਾਸ ਕਰਾਈ ਨਹੀਂ?
ਹੁਣ ਕ੍ਰਾਸ ਕਰਾਈ ਬਈ ਤਿੰਨ ਮਹੀਨੇ ਦੀ, ਇਹਨੇ ਸੂਣਾ, ਪਰ ਪਰ ਪਹਿਲਾਂ ਹੀ ਦੁੱਧ ਦਿੰਦੀ ਦੀ, ਇਹ ਦੁੱਧ ਦੇਣ ਲੱਗ ਗਈ ਦੀ ਜੀ ਪਹਿਲਾਂ ਹੀ।
ਅੱਛਾ, ਪਹਿਲਾਂ ਹੀ ਦੁੱਧ ਦੇਣ ਲੱਗ ਗਈ ਸੀ। ਠੀਕ ਹੈ। ਹਾਂ।
ਬੱਕਰੀਆਂ ਦਾ ਸ਼ੌਂਕ ਹੈ ਜੀ ਇਹ ਤਾਂ। ਹੁਣ ਮੈਂ ਤਾਂ ਬਾਪੂ ਕਹਿ ਰਿਹਾ ਵੇਚਦੇ ਤੇਰੇ ਕੰਮ ਇੰਨੇ ਆ, ਮਹਾ ਇਹ ਤਾਂ ਮਰੇ ਦੇ ਬਾਅਦ ਹੀ ਵਿਕਣਗੀਆਂ, ਮਹਾ ਇਹ ਨਹੀਂ ਵਿਕਦੀਆਂ।
ਹੂੰ ਠੀਕ ਹੈ। ਇਹ ਸ਼ੌਂਕ ਤਾਂ ਪੂਰਾ ਕਰਨਾ ਚਾਹੀਦਾ ਨਾ ਬਈ।
ਹਾਂ ਜੀ।
ਬਾਈ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਵੀ ਜਿਹੜੇ ਬਾਈ ਕਹਿੰਦੇ ਹੁੰਦੇ ਆ ਵੀ ਬੱਕਰੀਆਂ ਦਾ ਕਿੱਤਾ ਮਾੜਾ, ਇਹਨਾਂ 'ਚ ਕਮਾਈ ਨਹੀਂ ਹੈਗੀ, ਤਾਂ ਅੱਜ ਆਪਾਂ ਬਾਈ ਦੀ ਵੀਡੀਓ ਬਣਾਉਣ ਪਹੁੰਚੇ ਆ। ਇਹ ਪਿੰਡ ਹੈਗਾ ਗਾ ਆਨੰਦਪੁਰ ਕਲੌੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਬਾਈ ਨੇ ਨਾ ਤਿੰਨ ਨਗਾਂ ਤੋਂ ਕੰਮ ਸ਼ੁਰੂ ਕੀਤਾ ਸੀ, ਤਾਂ ਬਾਈ ਨੇ ਚਾਰ ਸਾਲਾਂ ਦੇ ਵਿੱਚ ਬਹੁਤ ਨਗ ਵੇਚ ਵੀ ਲੈਤੇ ਤੇ ਅੱਜ ਫਾਰਮ ਦੇ ਵਿੱਚ ਵੀ ਤੀਹ ਪੈਂਤੀ ਨਗ ਹੈਗੇ ਨੇ। ਤੇ ਚੰਗੀਆਂ ਬੱਕਰੀਆਂ ਨੇ ਕਿਵੇਂ ਕੰਮ ਸ਼ੁਰੂ ਕੀਤਾ, ਇਹਨਾਂ ਦੀ ਖਾਦ ਖੁਰਾਕ ਕੀ ਆ, ਤੁਸੀਂ ਬੱਕਰੀਆਂ ਦੀ ਸਿਹਤ ਦੇਖ ਸਕਦੇ ਹੋ ਪਹਿਲਾਂ। ਹੁਣ ਆਪਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਾਈ ਜਿਵੇਂ ਹਨਾ ਤੁਸੀਂ ਆਹ ਕੰਮ ਸ਼ੁਰੂ ਕੀਤਾ, ਤੁਸੀਂ ਕਿਹਾ ਵੀ ਤਿੰਨ ਨਗਾਂ ਤੋਂ ਸ਼ੁਰੂ ਕੀਤਾ ਸੀ ਹਨਾ, ਤਾਂ ਪਹਿਲਾਂ ਤਾਂ ਐਂ ਦੱਸੋ ਵੀ ਤੁਹਾਨੂੰ ਇਹ ਕੰਮ ਦਾ ਸ਼ੌਂਕ ਆ ਜਾਂ ਕਿਸੇ ਨੇ ਰਾਏ ਦਿੱਤੀ ਸੀ ਵੀ ਇਹ ਕੰਮ ਕਰਨਾ?
ਹਾਂਜੀ ਬਾਈ ਜੀ, ਆਪਾਂ ਸ਼ੌਂਕ ਤੋਂ ਹੀ ਕਰਿਆ। ਪਹਿਲਾਂ ਘੜੀ ਤੋਂ ਆਪਾਂ ਨੂੰ ਕਾਲੇ ਰੰਗ ਦਾ ਜ਼ਿਆਦਾ ਸ਼ੌਂਕ ਤਾ, ਬਾ ਕਾਲੇ ਰੰਗ ਤੋਂ ਸ਼ੁਰੂ ਤੋਂ ਹੀ ਕਾਲਾ ਰੱਖਦਾ।
ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਫਿਰ ਬੱਕਰੀਆਂ ਤੁਸੀਂ ਲੈਤੀਆਂ ਕਿੱਥੇ ਸ਼ੁਰੂ ਤੋਂ?
ਇਹ ਆਪਾਂ ਤਾਰੀ ਇਹਨਾਂ ਤੋਂ ਲਿਆਏ ਤੇ ਬਾਈ ਲਸਾੜੇ ਵਾਲਿਆਂ ਤੋਂ।
ਅੱਛਾ, ਠੀਕ ਹੈ।
ਹਾਂ ਜੀ, ਇਹ ਹੈ ਅਸਲਾ ਜਣੀ ਰੱਬੋਂ ਵਾਲਾ ਚੱਲੇ ਆਉਂਦਾ ਪੁਰਾਣਾ।
ਹੂੰ।
ਹਾਂ ਜੀ,
ਤੇ ਬਾਈ ਫਿਰ ਜਿਹੜੀ ਰਾਏ ਆ ਇਹ ਵੀ ਤਾਰੀ ਤੋਂ ਬੱਕਰੀਆਂ ਲਿਆਉਣੀਆਂ ਨੇ, ਇਹ ਕਿਹਨੇ ਦਿੱਤੀ ਸੀ ਤੁਹਾਨੂੰ?
ਇਹ ਤਾਰੀ ਨਾ ਕੋ ਜੀਤ ਜਾਂਦਾ ਰਾ ਦੂਮਣੇ ਵਾਲਾ ਜੀ।
ਹੂੰ।
ਉਹ ਦੂਮਣੇ ਵਾਲੇ ਜੀਤ ਆਪਣੇ ਸੰਪਰਕ 'ਚ ਹੈਗਾ ਤਾਂ ਬਾਈ। ਫਿਰ ਉਹਨੂੰ ਕਿਹਾ ਮਹਾ ਵੀ ਜਿੱਥੇ ਚੰਗੀ ਜਾੜਾ ਬਾਈ ਉੱਥੇ ਲੈ ਕੇ ਚੱਲ ਆਪਾਂ ਨੂੰ।
ਅੱਛਾ ਜੀ। ਹੂੰ,
ਉਹ ਕਹਿੰਦਾ ਫਿਰ ਕਰਦੇ ਗੱਡੀ ਸਿੱਧੀ ਇੱਧਰ ਨੂੰ ਲਸਾੜੇ ਕਨੀ ਨੂੰ, ਬਾ ਫਿਰ ਉੱਥੋਂ ਲੈ ਕੇ ਆਏ ਤੇ
ਠੀਕ ਹੈ। ਤੇ ਬਾਈ ਉਦੋਂ ਫਿਰ ਪੱਠਾਂ ਲੈਤੀਆਂ ਤਾਰੀ ਤੋਂ ਕਿ ਬੱਕਰੀਆਂ ਲੈ ਲਈਆਂ ਸੀ ਵੱਡੀਆਂ?
ਪੱਠਾਂ ਲੈ ਕੇ ਆਏ ਤੇ ਜੀ। ਪੱਠਾਂ ਆਹ ਪੱਠ ਬਾਈ ਤੋਂ ਹੀ ਲੈ ਕੇ ਆਏ ਤੇ
ਕਿੰਨੇ ਕਿੰਨੇ ਟਾਈਮ ਦੀਆਂ?
ਆਹ ਬੱਟ ਉਹਨਾਂ ਚੋਂ ਖਾਨਦਾਨ ਇੱਕ ਮਰ ਗਈ ਇਹਦੇ ਨਾਲ ਹੀ।
ਤਿੰਨ ਸਾਢੇ ਤਿੰਨ ਮਹੀਨੇ ਦੀ ਦੀ ਚੱਲ ਲੈ ਕੇ ਆਏ।
ਸਾਢੇ ਤਿੰਨ ਮਹੀਨਿਆਂ ਦੀ ਸੀ।
ਹਾਂਜੀ, ਮੈਂ ਹੀ ਪਾਲੀ ਹੈ ਜੀ,
ਇਹ ਤੁਸੀਂ ਪਾਲੀ ਆ ਵੀ?
ਚਾਰ ਬੱਚੇ ਦਿੱਤੇ ਜੀ ਆ ਬੱਟ।
ਠੀਕ ਹੈ। ਤੇ ਇਹ ਤਾਰੀ ਤੋਂ ਕਿੰਨੀਆਂ ਲਿਆਂਦੀਆਂ ਸੀ ਪੱਠਾਂ ਤੁਸੀਂ?
ਦੋ ਪੱਠਾਂ ਲੈ ਕੇ ਆਏ ਤੇ ਜੀ।
ਦੋ ਪੱਠੀਆਂ ਲਿਆਂਦੀਆਂ ਸੀ ਕੱਲੀਆਂ।
ਹਾਂ ਜੀ,
ਠੀਕ ਹੈ। ਤੇ ਹੁਣ ਇਹਦੀ ਹਾਈਟ ਕਿੰਨੀ ਹੋ ਗਈ ਹੋਊ ਬਾਈ?
ਹਾਈਟ ਫੀਤਾ ਨਹੀਂ ਜੀ ਲਾਇਆ, ਹੁਣ ਤੁਸੀਂ ਉਹ ਐਸਟੀਮੇਟ ਲਾਓ ਵੀ ਇਕਤਾਲੀ ਬਿਆਲੀ ਤਾਂ ਹੋਣੀ ਚਾਹੀਦੀ ਹੈ ਜੀ।
ਬਿਆਲੀ ਤੋਂ ਉੱਪਰ ਹੋਣਾ ਜੀ ਜੇ ਫੀਤਾ ਲਾਈਏ ਨਾ।
ਹਾਂ ਹਾਂ ਜੀ, ਹਾਂ, ਲੰਬਾਈ ਬਹੁਤ ਹੈ ਜੀ।
ਹੂੰ, ਠੀਕ ਹੈ। ਤੇ ਬਾਕੀ ਊਂ ਬੱਕਰੀ ਦੇ ਵਿੱਚ ਕੀ ਦੇਖਿਆ ਜਾਂਦਾ ਜੀ, ਜਿਵੇਂ ਕੁਆਲਿਟੀ ਪੱਖੋਂ?
ਬੱਕਰੀ ਦੁੱਧ ਦੱਧ ਨੂੰ ਬਹੁਤ ਖਰੀ ਹੈ ਜੀ, ਬੱਚੇ ਤਿੰਨ ਚਾਰ ਬੱਚੇ ਦਿੰਦੀ ਆ ਹਰੇਕ ਸੂਏ।
ਅੱਛਾ ਜੀ।
ਇਹ ਚੌਥੇ ਸੂਏ ਸੂਈ ਵੀ ਆਈ ਹੁਣ, ਚੌਥੇ ਹੁਣ ਚਾਰ ਮੇਮਣੀਆਂ ਫਿਰਦੀਆਂ ਇਹਦੇ ਮਗਰ ਜੀ।
ਹੁਣ ਚੌਥੇ ਸੂਏ ਆ ਹੈ ਜੀ? ਠੀਕ ਹੈ ਜੀ।
ਹਾਂ ਜੀ, ਚਾਰ ਬੱਚੇ ਆ ਜੀ ਇਹਦੇ।
ਐਤਕੀ ਚਾਰ ਬੱਚੇ ਦਿੱਤੇ ਆ? ਠੀਕ ਹੈ। ਦੁੱਧ ਪੱਖੋਂ ਕਿਵੇਂ ਆ ਬਈ?
ਦੁੱਧ ਤਾਂ ਜੀ ਚਾਰੇ ਬੱਚਿਆਂ ਨੂੰ ਰਜਾਉਂਦੀ ਆ ਇਹਨ ਪੂਰੇ।
ਇਹਨੂੰ ਚੋਂਦੇ ਨਹੀਂ ਹੈਗੇ ਤੁਸੀਂ?
ਨਾ ਜੀ, ਧਾਰ ਕੱਢੀਓ ਨਹੀਂ ਜੀ ਕਦੇ, ਕੋਈ ਸੈਲਾਂ ਵਾਲਾ ਆ ਗਿਆ ਉਹਨੂੰ ਦੇ ਦੀਦਾ ਗਲਾਸ ਕੱਢ ਕੇ, ਜਣੀ ਆਪ ਤਾਂ ਘਰੇ ਵੀ ਨਹੀਂ ਪੀਤਾ ਸੀ ਨੇ ਕਦੇ।
ਹੂੰ। ਅੱਛਾ।
ਹਾਂ ਜੀ,
ਤੇ ਬਾਕੀ ਬਈ ਤੁਸੀਂ ਕੁਆਲਿਟੀ ਤਾਂ ਬੱਕਰੀਆਂ ਦੀ ਦੇਖੀ ਜਾਂਦੇ ਹੋ। ਆਹ ਲੋਹੇ ਕਲਰ ਵਾਲੀ ਹੈ ਜਿਹੜੀ,
ਹਾਂ ਜੀ,
ਇਹ ਵੀ ਆਪਣੇ ਖੂਨ ਦੀ
ਇਹ ਵੀ ਤਾਰੀ ਤੇ ਕਰਵਾਈ
ਇਹ
ਆ ਉੱਥੋਂ
ਹੋਈ ਆ?
ਬਾਈ ਇਹਨਾਂ ਦੇ ਖੂਨ ਚੋਂ ਹੀ ਆ, ਰੱਬੋ ਵਾਲੇ ਖੂਨ ਚੋਂ ਹੀ ਆ, ਸਾਰਾ ਇੱਕੋ ਖੂਨ ਆ ਜੀ ਆਪਣੇ ਕੋਲੇ।
ਬਾਈ ਦੇ ਦਿੱਤੇ ਦੀ ਬਿੱਲੂ ਕੋਲ ਗਾਂ ਦੇ ਕੋਲ ਰੱਤੀ ਹਾਂ।
ਅੱਛਾ, ਤੁਸੀਂ ਰੱਬੋ ਵਾਲੀ ਬਰੀਡ ਤਿਆਰ ਕੀਤੀ ਆ ਮੰਨ ਕੇ
ਉਹੀ
ਹਾਂ ਜੀ ਹਾਂ,
ਚੱਲੋ।
ਕਰਿਆ ਦੂਆ ਨੇ।
ਸਾਰੀਆਂ ਹੀ ਉਹੀ। ਹੋਰ ਬੱਚਿਆਂ ਨੂੰ ਤਾਂ ਇਹ ਕਿਸੇ ਨੂੰ ਬੱਕਰੀਆਂ ਨੂੰ ਝੱਲਦੀਆਂ ਹੀ ਨਹੀਂ, ਮਾਰਦੀਆਂ ਬਹੁਤ ਆ।
ਅੱਛਾ।
ਜੇ ਕੋਈ ਉੱਪਰੀ ਬੱਕਰੀ ਆ ਗਈ ਬਾ ਫਿਰ ਨਾ ਦਾਣਾ ਖਾਣ ਦੇਣ ਨਾ ਖੜਨ ਦੇਣ ਉਹਨੂੰ।
ਹੂੰ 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 ਹੂੰ। ਤੇ ਜਿਵੇਂ ਬਈ ਹਨਾ ਵਿੱਚ ਕਹਿ ਦਿੰਦੇ ਆ ਵੀ ਆਪਾਂ ਦੇਖਦੇ ਆ ਨਾ ਫਾਰਮ, ਬੱਕਰੀਆਂ ਲਿੱਸੀਆਂ ਜਿਹੀਆਂ ਹੁੰਦੀਆਂ ਨੇ ਆ, ਢਿੱਡ ਅੰਦਰ ਨੂੰ ਬੜੇ ਹੁੰਦੇ ਨੇ, ਵੀ ਤੁਹਾਡੀਆਂ ਬੱਕਰੀਆਂ ਜਿਵੇਂ ਰਾਜੀ ਨੇ, ਇਹਨਾਂ ਦਾ ਕੀ ਰਾਜ ਆ ਬਈ?
ਹਾਂ ਜੀ, ਹਾਂ ਜੀ, ਹਾਂ ਜੀ।
ਇਹ ਕੀ ਖਾਦ ਖੁਰਾਕ ਪਾਉਂਦੇ ਇਹਨਾਂ ਨੂੰ?
ਇਹ ਰਾਜ ਤਾਂ ਜੀ ਹੁਣ ਇੱਕ ਤਾਂ ਇਹਨਾਂ ਨੂੰ ਖਾਣ ਪੀਣ ਨੂੰ ਦਾਣਾ ਫੱਕਾ ਖੁੱਲ੍ਹਾ ਮਿਲੀ ਜਾਂਦਾ ਜੀ, ਬਾਕੀ ਨੀਰਾ ਨੂਰਾ ਚਾਰ ਵੀ ਸਾਇਲੇਜ ਆਪਣਾ ਮੱਕੀ ਦਾ ਪਾਇਆ ਵਾ ਘਰੇ, ਉਹ ਵੀ ਪਾਈ ਜਾਂਦੇ ਆ।
ਅੱਛਾ। ਹੂੰ। ਚਾਰ ਨਾਲ ਕੋਈ ਦਿੱਕਤ ਤਾਂ ਨਹੀਂ ਆਉਂਦੀ ਬਾਈ?
ਬਾਈ ਜੀ ਕੋਈ ਦਿੱਕਤ ਨਹੀਂ ਆਈ ਹੈਗੀ।
ਠੰਡਾ ਨਾ
ਹਾਂ
ਅੱਛਾ, ਵੀ ਥਣਾ ਥੁਣਾ 'ਚ ਜਿਵੇਂ ਕੋਈ
ਪਾਵੇ, ਨਰਮਾ ਪਾਈ ਜਾਂਦਾ ਨਾ ਸਾਰਾ ਕੁਛ
ਹਾਂ ਜੀ,
ਪ੍ਰੋਬਲਮ ਆਈ ਹੋਵੇ?
ਆਉਂਦਾ ਗਵਾਰਾ।
ਥਣਾਂ ਦਾ ਜੀ ਆਏ ਆਪਾਂ ਸੂਹ ਸਾਂ ਜਣੀ ਚੰਗਾ ਰੱਖਦੇ ਆ ਇਹਨਾਂ ਨੂੰ ਖਾਣ ਪੀਣ ਨੂੰ।
ਠੀਕ ਹੈ।
ਹਾਂ ਜੀ, ਦਿੱਕਤ ਕੋਈ ਨਹੀਂ, ਥਣ ਸਾਰੀਆਂ ਦੇ ਸਹੀ ਆ।
ਹੂੰ।
ਹਾਂ ਜੀ,
ਤੇ ਇਹਨਾਂ ਨੂੰ ਫੀਡ ਦੇ ਵਿੱਚ ਆਪਦੀ ਤਿਆਰ ਕਰਾਉਂਦੇ ਹੋ ਜਾਂ ਕੋਈ ਬਣੀ ਬਣਵਾਈ?
ਆਪਣੀ ਤਿਆਰ ਕਰਾਉਂਦੇ ਆ ਜੀ।
ਕੀ ਫਾਰਮੂਲਾ ਹੁੰਦਾ ਬਾਈ ਫੀਡ ਫਾਰਮੂਲਾ ਬੱਕਰੀਆਂ ਵਾਲਾ?
ਬਸ ਕਣਕ ਪਾ ਦਿੰਦੇ ਆ ਜੀ, ਮੱਕੀ, ਛੋਲਿਆਂ ਦਾ ਛਿਲਕਾ ਪਾ ਦਈਦਾ, ਵਿੱਚ ਮਾੜਾ ਮੋਟਾ ਮਿੱਠਾ ਸੋਡਾ, ਨੂਣ, ਇਹ ਚੀਜ਼ਾਂ ਪਾ ਕੇ ਤਿਆਰ ਕਰੀਦਾ ਜੀ ਆਪਣੇ।
ਹੂੰ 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 ਹੂੰ। ਠੀਕ ਹੈ। ਤੇ ਬਾਕੀ ਜਿਵੇਂ ਬਾਈ ਤੁਸੀਂ ਹਨਾ ਤੁਹਾਡੀ ਸਾਰੀਆਂ ਬੱਕਰੀਆਂ ਦੀ ਹਾਈਟ ਚੰਗੀ ਆ, ਤਾਂ ਇਹਨਾਂ ਨੂੰ ਕੋਈ ਮੈਡੀਕਲ 'ਚ ਤਾਂ ਨਹੀਂ ਦਿੰਦੇ ਕੁਛ ਵੀ ਹਾਈਟ ਕਰਨ ਲਈ?
ਹਾਂ ਜੀ, ਮੈਡੀਕਲ ਕੋਈ ਨਹੀਂ ਜੀ ਦਿੰਦੇ, ਕੋਈ ਮੈਡੀਕਲ ਨਹੀਂ ਇਹਨਾਂ ਨੂੰ।
ਹੂੰ।
ਹਾਂ ਜੀ,
ਅੱਛਾ, ਠੀਕ ਹੈ। ਤੇ
ਇਹ ਖਾਣ ਪੀਣ ਨੂੰ ਇਹ ਖੁੱਲੀਆਂ, ਆਪੇ ਖਾਂਦੀਆਂ ਪੀਂਦੀਆਂ, ਆਪਣੇ ਮੂੰਹ ਨਾਲੇ ਚੰਗਾ, ਜੋ ਮਰਜ਼ੀ ਪਾ ਦਿਓ ਇਹਨਾਂ
ਹੂੰ
ਸਾਹ ਬਹੁਤ ਆ,
ਨੂੰ।
ਠੀਕ ਆ, ਬਾਹਰ ਨਹੀਂ ਲੈ ਕੇ ਜਾਂਦੇ ਚਾਰਨ?
ਦਵਾਈ ਦੂਈ ਵਧੀਆ।
ਨਾ ਜੀ, ਬਾਹਰ ਤਾਂ ਖੜਦੀਆਂ ਹੀ ਨਹੀਂ, ਜੇ ਕਿਤੇ ਕੱਢ ਵੀ ਲਈਆਂ। ਪਹਿਲਾਂ ਮੈਂ ਸਾਡੇ ਪਾਸ ਸਾਂਝੀ ਆ ਗਿਆ ਤਾਂ ਇੱਕ ਮੁੰਡਾ, ਜੇ ਬਾਹਰ ਲੈ ਜਾਂਦਾ ਤਾਂ ਘਰ ਨੂੰ ਭੱਜੇ ਆਉਂਦੇ ਤੇ ਬਾਹਰ ਤਾਂ ਖਾਂਦੀ ਹੀ ਨਹੀਂ ਤੇ ਕੁਝ ਵੀ।
ਹੂੰ। ਅੱਛਾ, ਠੀਕ ਆ।
ਹਾਂ ਜੀ,
ਹੁਣ ਆਪਣੀਆਂ ਬੱਕਰੀਆਂ ਸੂਈਆਂ ਹੋਈਆਂ ਨੇ ਕੁਛ ਵਿੱਚੋਂ?
ਬੱਕਰੀਆਂ ਨੇ ਸੂਣਾ ਜੀ, ਬੱਕਰੀਆਂ ਦਾ ਤਿੰਨ ਕੇ ਸੂਈਆਂ ਵੀ ਦੀਆਂ ਜੀ।
ਇਹਦਾ ਆਹੀ ਸੂਈ ਆ, ਇੱਕ ਹੋਰ ਸੂਈ ਆ, ਚਾਰ ਸੂਈ।
ਅੱਛਾ, ਇਕੱਲੀ ਆਹੀ ਸੂਈ ਹੋਈ ਆ?
ਇੱਕ ਆਹ ਲੋਹੀ ਸੂਈ ਵੀ ਆ ਜੀ।
ਇਹ ਦੋਨੇ ਸੂਈਆਂ ਹੋਈਆਂ ਨੇ।
ਹਾਂ ਜੀ
ਠੀਕ ਆ, ਇਹਨਾਂ ਦੇ ਆਪਾਂ ਥਣ ਲੇਵਾ ਦਿਖਾ ਸਕਦੇ ਹਾਂ ਖੋਲ ਕੇ ਵੀ?
ਵੀਰੇ, ਜਾਣੀ ਬੱਚੇ ਬੁੱਚੇ ਚੁੰਗੇ ਮੈਂ ਦਿਖਾ ਦਿਓ, ਕੋਈ ਗੱਲ ਨਹੀਂ ਸਾਨੂੰ ਤਾਂ।
ਹੁਣ ਚੁੰਗੇ ਹੋਏ ਨੇ ਹੁਣ।
ਹਾਂ ਜੀ, ਬੱਚੇ ਬੁੱਚੇ ਹੁਣ ਵੀ ਝੋਲੇ ਲਾਏ ਆ, ਜਦ ਆਪਾਂ ਨੇ ਚੁੰਗ ਲਏ ਬੱਚੇ ਜੀ।
ਹੂੰ। ਇਹ ਆ ਪਹਿਲਾਂ ਸੂਈ ਹੋਈ ਆ?
ਪਹਿਲਣ ਸੂਈ ਵੀ ਆ ਜੀ, ਛੇ ਦੰਦ,
ਠੀਕ ਆ, ਤੋਰੇ ਮਾੜੀ ਜੀ ਬਈ। ਲਓ ਵੀ ਥਣ ਲੇਵਾ ਦੇਖ ਲਓ ਇਹਦਾ। ਇਹਨੇ ਕਿੰਨੇ ਦਿੱਤੇ ਆ ਬਾਈ ਬੱਚੇ?
ਤਿੰਨ ਬੱਚੇ ਆ ਜੀ ਇਹਦੇ।
ਇਹਦੇ ਵੀ ਤਿੰਨ ਨੇ ਹੈ?
ਹਾਂ ਜੀ, ਤਿੰਨ ਪਹਿਲਣ ਨੇ।
ਪਹਿਲਾਂ ਨੇ ਤਿੰਨ ਦਿੱਤੇ ਆ। ਕਿੰਨੇ ਦੰਦਾਂ ਤੇ ਕ੍ਰਾਸ ਕਰਾਈ ਸੀ ਬਾਈ ਇਹ?
ਇਹ ਛੇ ਦੰਦ ਤੇ ਕਰਾਈ ਦੀ ਜੀ।
ਛੇ ਦੰਦ ਤੇ ਕਰਾਈ।
ਹਾਂ,
ਹੁਣ ਕਿੰਨੇ ਹੋ ਗਈ? ਸਹੀ ਹੋਊਗੀ ਹਜੇ
ਹੁਣ ਮੇਰਾ ਖਿਆਲ ਆ ਅੱਠ ਦੇ ਕੱਢਦੀ ਹੋਣੀ ਆ ਜੀ, ਅੱਠ ਦੇ ਬਰਾਬਰ ਕਰ ਗਈ।
ਸੂਆ ਹੀ
ਅੱਠ ਦੇ ਬਰਾਬਰ ਕਰ ਗਈ।
ਹਾਂ,
ਆਹੀ ਲਾਇਆ ਇਹਦੇ ਕੋਈ।
ਠੀਕ ਹੈ। ਆ ਵੀ ਪਹਿਲਾਂ ਨਾ ਕਿ ਇਹ ਚੌਥੇ ਆ ਨਾ?
ਇਹ ਚੌਥੇ ਸੂਏ ਆ ਜੀ।
ਇਹਦਾ ਚੌਥੇ ਪੰਜ ਆ,
ਆ ਲਾਈ ਪੁੱਤ ਝੋਲਾ ਹੈ।
ਇਹ ਚੌਥੇ।
ਇਹਦਾ ਚੌਥੇ ਪੰਜ ਆ, ਸੇਵਾ ਦਾ ਹੀ ਫਰਕ ਆ।
ਹੂੰ।
ਸੇਵਾ ਬਹੁਤ ਆ ਬੰਦੇ ਪਾਉਂਦਾ ਬਹੁਤ ਐ ਕਰਕੇ ਦਿਖਾਇਆ ਯਾਰ, ਜਿਵੇਂ ਆਪਾਂ ਕਹਿੰਦੇ ਰਣੀ ਵਾਲੇ ਜਿੰਨੀਆਂ ਭਾਰੀ ਬੱਕਰੀਆਂ ਕਰਤੀਆਂ ਬੰਦੇ ਨੇ।
ਇਹ ਬਾਈ ਫਿਰ ਕਿਹੜੇ ਬੱਕਰੇ ਤੋਂ ਕ੍ਰਾਸ ਸੀ ਤੁਹਾਡੀਆਂ ਬੱਕਰੀਆਂ?
ਇਹ ਬੱਕਰੇ ਦੀ ਆਪਣੇ ਦੀ ਡੈਥ ਹੋ ਗਈ ਜੀ।
ਅੱਛਾ,
ਹਾਂ ਜੀ, ਤੁਹਾਡੇ ਚੈਨਲ ਤੇ ਨਹੀਂ ਆਇਆ, ਰਾਜੂ ਵਾਲੇ ਚੈਨਲ ਤੇ ਹੈਡੋ ਮੇਲੇ ਦੀ ਬਣੀ ਹੋਈ ਆ ਜੀ ਵੀਡੀਓ।
ਠੀਕ ਹੈ।
ਉਣੰਜਾ inch height ਦੀ ਬੱਕਰੇ ਦੀ।
ਉਣੰਜਾ ਇੰਚ।
ਫੀਤਾ ਤਾਂ ਐਂ ਜਾਂ ਲਵਾਈ ਨੂੰ ਲਾਉਂਦੇ ਤੇ ਫੀਤਾ ਤਾਂ ਮੁੱਕੇ ਜਾਂਦਾ ਤਾਂ, ਆਹ ਬੱਕਰੀ ਦਾ ਪੁੱਤ ਤਾਂ ਇਹਦਾ ਕਾਲੀ ਦਾ।
ਹੂੰ। ਇਹਦਾ ਸੀਗਾ ਹੈ, ਉਹ ਤੋਂ ਕ੍ਰਾਸ ਸੀ ਇਹ।
ਹਾਂ ਜੀ, ਉਹ ਤੋਂ ਕਰਾਉਤੀ ਜੀ ਇਹ।
ਤੇ ਜਿਹੜੀਆਂ ਬਾਕੀ ਆ ਬੱਕਰੀਆਂ ਖੜੀਆਂ ਨੇ?
ਇਹ ਬੱਕਰੀਆਂ ਜੀ ਅੰਦਰ ਉਹ ਬੱਕਰਾ ਖੜਾ ਆਪਣੇ ਕੋਲੇ, ਉਹ ਤੋਂ ਕ੍ਰਾਸ ਆ ਹੁਣ ਸਾਰੀਆਂ ਹੀ।
ਅੱਛਾ, ਉਹ ਤੋਂ ਕ੍ਰਾਸ ਆ। ਠੀਕ ਹੈ। ਤੁਸੀਂ ਬੱਕਰਾ ਮੁੱਲ ਨਹੀਂ ਲੈਤਾ, ਆਹ ਬੱਕਰੀ ਦੀ ਰੱਖ ਲਿਆ ਸੀ ਐ ਘਰੇ?
ਹਾਂਜੀ ਹਾਂ ਜੀ, ਇਹ ਸੋ ਬੱਕਰੀ ਦਾ ਬੱਕਰਾ ਰੱਖ ਲਿਆ ਤਾ ਜੀ। ਇਹ ਨਹੀਂ ਜਣੀ ਆਪਾਂ ਨੇ ਉਹ ਬੱਚੇ ਤੋਂ ਬੱਕਰੇ ਤੋਂ ਕ੍ਰਾਸ ਕਰਾਈ, ਇਹ ਬਾਈ ਦੇ ਘਰ ਤੋਂ ਲੋਹਾ ਬੱਕਰਾ ਲਿਆਏ ਤੇ ਉਹ ਉਹ ਤੋਂ ਕਰਾਈ ਕਰਾਓ ਸੀ ਜੀ, ਇਹਦੇ ਪੁੱਤ ਤੋਂ ਨਹੀਂ ਕਰਾਈ ਆਪਾਂ ਨੇ।
ਹੂੰ। ਅੱਛਾ, ਉਹ ਤੋਂ ਕਰਾ ਲਈ ਸੀ ਇਹ। ਠੀਕ ਹੈ। ਇਹ ਤੇ ਰੁਪਈਏ ਵੀ ਬਹੁਤ ਲੱਗ ਗਏ ਸੀ ਨਾ ਬਈ, ਤੁਸੀਂ ਦਿੱਤੀ ਨਹੀਂ ਪਰ ਹਨਾ?
ਹਾਂ ਜੀ, ਆਪਾਂ ਮੰਗ ਦਿੱਤੀ ਨਹੀਂ ਜੀ ਹੈਗੀ, ਨਾ ਦੇਣੀ ਆ।
ਹੂੰ ਹੂੰ।
ਬਹੁਤ ਲੱਗੇ ਬੰਦੇ
ਹਾਂ ਜੀ,
ਹੁਣ ਆਹ ਬੱਕਰੀ ਬਾਈ ਸੂਣ ਵਾਲੀ ਆ?
ਇਹ ਸੂਣ ਵਾਲੀ ਹੈ ਜੀ, ਸਵਾ ਕੁ ਤਿੰਨ ਮਹੀਨੇ ਦੀ, ਸਾਢੇ ਤਿੰਨ ਦੀ ਲਾ ਲਓ ਬਾ, ਇੰਨੀ ਕੇ ਹੈਗੀ ਆ ਇਹਦਾ।
ਠੀਕ ਹੈ। ਹੂੰ। ਤੇ ਬਾਈ ਸੂਣ ਟਾਈਮ ਕੀ ਧਿਆਨ ਰੱਖਦੇ ਹੋ, ਇਹਦੀ ਖੁਰਾਕ ਦਾ ਕੀ ਫਰਕ ਹੁੰਦਾ ਹੋਰਾਂ ਨਾਲੋਂ?
ਬਾ ਖੁਰਾਕ ਦਾ ਜੀ ਅਸੀਂ ਅਲੱਗ ਨਹੀਂ ਕਦੇ ਪਾਈ ਬੱਕਰੀਆਂ ਨੂੰ, ਸਾਰੀਆਂ ਨੂੰ ਇੱਕੋ ਖੁਰਾਕ ਪਾਉਣੀ ਆ।
ਅੱਛਾ, ਉਹੀ ਇੱਕ ਹੀ ਖੁਰਾਕ ਹੁੰਦੀ ਆ।
ਸੂਣ ਵਾਲੀਆਂ ਨੂੰ ਕਦੇ ਅਲੱਗ ਤੇ ਨਹੀਂ, ਬੱਚੇ ਵੀ ਉਹੀ ਖਾਣਗੇ, ਦੁੱਧ ਵਾਲੀਆਂ ਵੀ, ਜਿਹੜੀ ਕੋਈ ਸੂਣੇ ਵਾਲੀ ਆ ਉਹ ਵੀ ਇੱਕੋ ਖੁਰਾਕ ਪਾਉਣੇ ਆ ਸਾਰੀਆਂ ਨੂੰ।
ਹੂੰ। ਅੱਛਾ।
ਬਾ ਖੁਰਲੀ 'ਚ ਤਸਲਾ ਭਰਨਾ, ਖੜੇ ਆ ਮੁੰਡੇ ਜੀ, ਬਾ ਇਹਨਾਂ ਨੇ ਪਾ ਦੇਣਾ, ਮਿਣ ਕੇ ਨਹੀਂ ਕਦੇ ਪਾਈ ਆਪਾਂ ਨੇ।
ਹੂੰ ਹੂੰ ਹੂੰ। ਮਿਣ ਕੇ ਨਹੀਂ ਪਾਈ ਕਿਤੇ, ਖੁੱਲੀ ਚੱਲਦੀ ਹੈ ਖੁਰਾਕ ਹੈ।
ਨਾ ਜੀ, ਖੁੱਲੀ ਜਿੰਨੀ ਖਾ ਲੈਣ, ਰਾਤ ਨੂੰ ਛੱਡ ਕੇ ਬੈਠਣਗੀਆਂ।
ਹੂੰ ਹੂੰ ਹੂੰ। ਠੀਕ ਹੈ।
ਹਾਂ ਜੀ,
ਤੇ ਜਿਵੇਂ ਬਈ ਮੱਝਾਂ 'ਚ ਕਿਸੇ ਨੇ ਰੱਖਣੀਆਂ ਨੇ ਬੱਕਰੀਆਂ ਨਾ, ਵੀ ਕਿਵੇਂ ਕੰਮ ਠੀਕ ਆ ਇਹ ਬੱਕਰੀਆਂ ਵਾਲਾ?
ਹਾਂਜੀ, ਕੰਮ ਬਹੁਤ ਵਧੀਆ ਜੀ, ਜੇ ਪਰ ਕਰਨਾ ਦਿਲ ਨਾਲ ਪਊਗਾ, ਇਹ ਨਹੀਂ ਵੀ ਆਪਾਂ ਨੇ ਲਿਆਨੀ ਆ, ਆਪਾਂ ਕਿਤੇ ਫਿਰਦੇ ਆ, ਆਪਣੇ ਸਾਂਝੀ ਆ, ਕਿਸੇ ਨੇ ਕੋਈ ਗੌਰ ਨਹੀਂ ਕਰਨੀ ਹੈਗੀ।
ਹੂੰ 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 ਹੂੰ
ਹੁਣ ਸਾਡੇ ਪਾ ਮੁੰਡੇ ਵਿਚਾਰੇ ਕਰਦੇ ਆ ਕੰਮ, ਜਾਣੀ ਅਸੀਂ ਆਪ ਸਵੇਰ ਸ਼ਾਮ ਚੰਘਾਉਂਦੇ ਆ, ਇਹਨਾਂ ਦੇ ਬੱਚੇ ਸਾਰੀਆਂ ਦੇ ਕਾਲੇ ਹੀ ਹੁੰਦੇ ਆ।
ਹੂੰ ਹੂੰ ਹੂੰ। ਅੱਛਾ।
ਕਾਲੇ ਬੱਚੇ ਆ ਜਿਹੜੇ, ਇਹਨਾਂ ਨੂੰ ਮੁੰਡਿਆਂ ਨੂੰ ਪਛਾਣ ਨਹੀਂ ਪੈਂਦੀ ਵੀ ਕਿਹੜਾ ਕਿਹੜੀ ਦਾ, ਬਾ ਸਾਨੂੰ ਚੰਘਾਉਣੇ ਪੈਂਦੇ ਆ ਕੇ ਜਾਣੀ।
ਹੂੰ। ਹਾਂ ਹਾਂ। ਅੱਛਾ, ਠੀਕ ਹੈ।
ਹਾਂ ਜੀ।
ਤੇ ਬਾਕੀ ਬਾਈ ਕਮਾਈ ਇਹਨਾਂ 'ਚ ਕਿਹੜੀ ਕਿਹੜੀ ਚੀਜ਼ 'ਚ ਵੱਧ ਆ, ਦੁੱਧ ਪਾਉਣ ਕੇ ਜਾਂ ਬੱਚਿਆਂ 'ਚ?
ਵੀਰ ਆਪਾਂ ਨੇ ਦੁੱਧ ਤਾਂ ਕਦੇ ਚੋਇਆ ਨਹੀਂ ਜੀ, ਆਪਾਂ ਨੂੰ ਜਾਣੀ ਬੱਚਿਆਂ 'ਚ ਵਧੀਆ ਕਮਾਈ ਹੋਈ ਜਾਂਦੀ ਹੈ।
ਹੂੰ। ਅੱਛਾ, ਬੱਚਿਆਂ 'ਚ ਹੈ।
ਹਾਂ ਜੀ।
ਠੀਕ ਹੈ। ਜੇ ਬਾਈ ਚੰਗੀ ਕੁਆਲਿਟੀ ਦਾ ਕੀ ਰੇਟ ਦਾ ਬੱਚਾ ਵਿਕ ਜਾਂਦਾ?
ਵੀਰ ਜੀ ਬੱਚਾ ਦਾ ਆਪਣੇ ਪਾਪਾ ਪੰਜਾਹ ਪੰਜਾਹ ਹਜ਼ਾਰ ਦਾ ਵੀ ਸੇਲ ਕਰਿਆ ਬਾਈ, ਛੋਟਾ ਦੋ ਤਿੰਨ ਮਹੀਨੇ ਦਾ ਜੀ।
ਦੋ ਤਿੰਨ ਮਹੀਨਿਆਂ ਦਾ।
ਹਾਂ ਜੀ, ਜਾਣੀ ਪੰਦਰ।
ਠੀਕ ਹੈ। ਜੇ ਵੀ ਕੁਆਲਿਟੀ ਚੰਗੀ ਹੋਊ ਤਾਂ ਚੀਜ਼ ਮਹਿੰਗੀ ਵਿਕੀ ਵਿਕੀ ਜਾਊ ਹਨਾ।
ਹਾਂਜੀ ਹਾਂਜੀ ਹਾਂ
ਠੀਕ ਹੈ। ਤੇ ਬਾਕੀ ਜੇ ਵੀ ਕੋਈ ਬੰਦਾ ਨਵਾਂ ਕੰਮ ਕਰਨਾ ਚਾਹੁੰਦਾ ਇਹ ਬੱਕਰੀਆਂ ਵਾਲਾ ਹਨਾ, ਤਾਂ ਕੀ ਰਾਏ ਦਵੋਗੇ ਬਾਈ?
ਹਾਂ ਜੀ।
ਜਿਵੇਂ ਹੁਣ ਬੱਕਰੀਆਂ ਦਾ ਕਿੱਤਾ ਬਦਨਾਮ ਹੋ ਗਿਆ, ਵੀ ਕਹਿ ਦਿੰਦੇ ਆ ਨਾ ਵੀ ਜਾਂ ਤਾਂ ਲੁੱਟੇ ਗਏ ਬੰਦੇ 'ਚ ਕਈ ਨਵੇਂ।
ਵੀਰ ਜੀ ਜੇ ਨਾ, ਹਾਂਜੀ ਵੀਰ ਜੀ ਆਏ ਆ ਜੀ, ਗੱਲ ਦੇਖ ਕੇ ਲੈਣਾ ਚਾਹੀਦਾ ਜਾਨਵਰ ਹਨਾ, ਮਾਂ ਦੇਖੋ, ਪਿਓ ਦੇਖੋ, ਤੇ ਬਾਕੀ ਕੁਆਲਿਟੀ ਵਧੀਆ ਲਓ, ਕੰਮ ਕਰੋ ਬਰੀਡਿੰਗ ਤੇ।
ਹੂੰ
ਕਈ ਬੰਦੇ ਨਾ ਦਸ ਹਜ਼ਾਰ ਦਾ ਬੱਚਾ ਲਿਆਉਂਦੇ ਆ, ਕਹਿੰਦੇ ਕੰਮ ਕਰਨਾ ਬਰੀਡਿੰਗ ਵਾਲਾ ਸੀ ਨੇ, ਪਰ ਉਹ ਦਸ ਹਜ਼ਾਰ ਵਾਲੇ ਬੱਚੇ ਨੇ ਰਿਜ਼ਲਟ ਨਹੀਂ ਦੇਣਾ ਹੈਗਾ।
ਹੂੰ ਹੂੰ। ਠੀਕ ਹੈ।
ਬੰਦੇ ਨੂੰ ਐਂ ਕਹੋ ਜਾ ਕੇ ਵੀ ਸਾਨੂੰ ਬੱਚਾ ਚੰਗਾ ਦੇ, ਪੈਸਿਆਂ ਦਾ ਪੁੱਛੋ ਨਾ, ਵੀ ਪੈਸੇ ਚਾਹੇ ਵੀਹ ਦਾ ਦੇ, ਪੰਜਾਹ ਦਾ ਦੇ, ਪਰ ਸਾਨੂੰ ਮਾਂ ਪਿਓ ਚੰਗਾ ਦੇ ਬੱਚਾ।
ਹੂੰ ਹੂੰ।
ਹੁਣ ਕਈ ਵਾਰ ਹਾਂ ਜੀ ਹਾਂ, ਵੀ ਬੱਚਾ ਚੰਗਾ ਚਾਹੀਦਾ।
ਵੀ ਦੁੱਧ ਵਾਲੀ ਲਾਈਨ ਵੀ ਹੋਵੇ, ਬਰੀਡਿੰਗ ਵਾਲੀ ਵੀ ਹੋਵੇ, ਸਾਰਾ ਕੁਝ ਪੂਰਾ ਹੋਵੇ।
ਹੁਣ ਆਪਣੇ ਜਾਨਵਰ ਹੁਣ ਵੀ ਧਨੌਲੇ ਜਣੀ ਹੋ ਗਿਆ ਮੇਰੇ ਨਾਲ ਧੱਕਾ, ਆਪਣੀ ਇੱਕ ਪੱਠ ਜਿਹੜੀ ਪਹਿਲੇ ਨੰਬਰ ਤੇ ਆਉਣੀ ਦੀ, ਉਹ ਬੰਦਿਆਂ ਨੇ ਚੌਥੇ ਨੰਬਰ ਤੇ ਕੱਢੀ ਆ।
ਹੂੰ। ਅੱਛਾ। ਹੂੰ। ਹੈਗੀ ਪੱਠ ਉਹ ਆਪਣੀ ਉਰੇ?
ਉਹ ਬੈਠੀ ਹੈ ਜੀ ਆਪਣੇ ਕੋਲ ਖੜੀ ਆ ਪੰਜ ਮਹੀਨੇ ਦੀ, ਲਿਆ ਪੁੱਤ।
ਅੱਛਾ, ਠੀਕ ਆ ਬਾਈ, ਉਹ ਪੱਠ ਵੀ ਦਿਖਾਉਨੇ ਆ। ਤੇ ਕਿਵੇਂ ਬਾਈ ਉੱਥੇ ਕਿਵੇਂ ਧੱਕਾ ਹੋਇਆ ਤੁਹਾਡੇ ਨਾਲ?
ਪਰ ਪਰ ਬਾਈਆਂ ਦੇ ਆਪਾਂ ਨੇ ਕਮੈਂਟ ਕਰਾਉਣੇ ਆ ਤੁਹਾਨੂੰ ਵੀ ਦੱਸਿਓ ਵੀ ਇਹਦੇ 'ਚ ਕਿਹੜੀ ਘਾਟ ਆ ਪੱਠ 'ਚ।
ਹੂੰ। ਠੀਕ ਹੈ।
ਪੰਜ ਮਹੀਨੇ ਉਮਰ ਆ ਜੀ, ਚੌਥੀ ਪੋਜੀਸ਼ਨ ਤੇ ਕੱਢੀ ਆ, ਯਾਰ ਪੱਠ ਇਹਦੇ ਵਰਗੀ ਕੋਈ ਵੀ ਨਹੀਂ ਦੀ।
ਹੂੰ ਹੂੰ। ਠੀਕ ਹੈ। ਲਓ ਬਾਈ ਕਮੈਂਟ ਕਰਿਓ, ਤੁਹਾਨੂੰ ਪੱਠ ਦਿਖਾਵਾਂਗੇ ਆਪਾਂ ਵੀ ਉਹ ਚ ਕੀ ਘਾਟ ਆ ਵੀ ਜਿਹੜੀ ਚੌਥੇ ਨੰਬਰ ਤੇ ਕਰਤੀ। ਤੇ ਧਨੌਲੇ ਗਏ ਸੀ ਜੀ ਮੇਲੇ ਤੇ, ਪਹਿਲੀ ਵਾਰੀ ਪਾਈ ਸੀ?
ਧਨੌਲੇ ਮੇਲੇ ਤੇ ਗਏ ਤੇ ਜੀ, ਇਹ ਪਹਿਲੀ ਵਾਰ ਪੰਜ ਮਹੀਨੇ ਉਮਰ ਹੈ ਜੀ ਇਹਦੀ। ਲਿਆ ਪੁੱਤ ਉਰੇ ਨੂੰ
ਅੱਛਾ। ਲਓ ਵੀ ਆਹ ਪੱਠ ਦਿਖਾਉਂਦੇ ਆ ਤੁਹਾਨੂੰ, ਇਹਨੂੰ ਛੱਡ ਦਿਓ ਜੀ ਬੱਕਰੀ ਨੂੰ, ਆਹ ਪੱਠ ਫੜੋ ਆ ਕੇ।
ਕਮਾ ਇਹਨੂੰ
ਲਓ ਵੀ ਇਹ ਪੱਠ ਬਾਈ ਕਹਿੰਦਾ ਵੀ ਕਰਤੀ ਚੌਥੇ ਨੰਬਰ ਤੇ, ਵੀ ਇਹਦੇ ਵਿੱਚ ਘਾਟ ਦੱਸੋ ਵੀ ਚੌਥੇ ਨੰਬਰ ਵਾਲੀ ਘਾਟ ਹੈ ਕੀ ਹਨਾ।
ਨੂੰ ਸਹਿਬਾ ਨੂੰ
ਸਿੰਗੀ, ਨੱਕ, ਮੂੰਹ, ਕੰਨ ਸਾਰਾ ਕੁਝ ਓਕੇ ਦੀ ਰਿਪੋਰਟ ਹੀ ਹੈ। ਬਾਕੀ ਥਣ ਬਾਈ ਤੋਰਿਓ ਮਾੜੀ ਜੀ।
ਥਣ ਦੇਖੋ ਜੀ, ਥਣ ਦੇਖੋ ਕਿਹਾ ਜਿਹਾ ਲੱਗਿਆ ਵਾ, ਪੰਜ ਮਹੀਨੇ ਦੀ ਪੱਠ ਹੈ, ਉਂਗਲੀਆਂ ਵਰਗੇ ਮੋਟੇ ਥਣ ਆ ਹੁਣੇ।
ਹੂੰ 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 ਤੋਰਿਓ ਜੀ ਮਾੜੀ ਜੀ ਨੂੰ।
ਚੱਲ
ਅਰੇ ਨਜਾਇਜ਼ ਧੱਕਾ ਹੋਇਆ ਬੰਦੇ ਨਾਲ, ਗੱਲ ਸਹੀ ਹੈ, ਪੱਟ ਦਾ ਹੁਣ ਕਦੇ ਕਦੇ ਉੱਕੀ ਨਹੀਂ ਹੁੰਦਾ।
ਹੂੰ ਜਾਣ ਦੋ, ਜਾਣ ਦੋ ਜੀ, ਕੋਈ ਨਹੀਂ।
ਕਹਿੰਦੇ ਵਜਨ ਵੱਧ ਸੇਵਾ ਦਾ ਯਾਰ,
ਕਹਿੰਦੇ ਵਜਨ 'ਚ ਭਾਰੀ ਆ ਪੱਠ ਵੀ, ਭਾਰੀ ਤਾਂ ਜੇ
ਇਹ ਆ ਹੋਇਆ ਸੇਵਾ ਯਾਰ,
ਅੱਛਾ,
ਦੁੱਧ ਪੀਤਾ ਵਾ ਤਾਂ ਹੀ ਭਾਰੀ ਹੋਊ।
ਇਹ ਤਾਂ ਬਹੁਤ ਗਲਤ ਕੰਮ ਕਰਿਆ।
ਵੀ ਬਾਜਣ ਚ ਭਾਰੀ ਆ ਤਾਂ ਕੱਢਤੀ।
ਹਾਂ, ਕਹਿੰਦੇ ਵੀ ਇਹਨੇ ਫਰਾਓ ਹੋ ਜਾਣਾ, ਮਹਾ ਤੁਹਾਨੂੰ ਸਵਾਵਾਂਗੇ ਆਪਾਂ ਘਰੇ।
ਹੂੰ
ਦੁੱਧ ਵਾਲਾ ਚੁੰਗਿਆ, ਖੁੱਲਾ ਵੜਦਾ ਦੁੱਧ ਚੁੰਗਿਆ ਯਾਰ।
ਹਾਂ ਜੀ,
ਬਾਲਟੀ ਹੈ ਨਹੀਂ ਦੀ ਬਾਟਲ ਨੇ ਆਪੀ ਕੱਢਦੀ ਤੇਰਾ ਕਹਣਾ ਨਾ ਹੋਵੇ ਨਾ ਨਾ ਕੱਢੇ।
ਹੈ ਵਾ ਇਹਨੂੰ ਭੇਜ ਉਧਰ।
ਅੱਛਾ, ਲਓ ਵੀ ਆਹ ਦੱਸਿਓ ਬਾਈ ਕਮੈਂਟ ਕਰਕੇ ਪੱਠ ਬਾਰੇ ਵੀ ਤੁਹਾਡੀ ਕੀ ਰਾਏ ਆ, ਵੀ ਇਹ ਪਹਿਲੇ ਨੰਬਰ ਤੇ ਆਉਣੀ ਚਾਹੀਦੀ ਸੀ ਜਾਂ ਨਾ। ਤੇ ਬਾਕੀ ਬਾਈ ਦੇ ਜਾਨਵਰ ਤਾਂ ਸਾਰੇ ਹੀ ਚੰਗੇ ਨੇ। ਬਾਈ ਬੱਕਰਾ ਦਿਖਾਇਓ ਤੁਹਾਡਾ ਜਿਹੜਾ ਬਰੀਡਿੰਗ ਲੈਣੇ ਹੋ ਜੀ ਤੋਂ। ਇਹ ਬੱਕਰਾ ਕਿੰਨੇ ਟਾਈਮ ਤੋਂ ਛੱਡਣ ਲੱਗਦੇ ਹੋ ਬਾਈ ਬਰੀਡਿੰਗ ਤੇ?
ਬੱਕਰਾ ਦਾ ਜਦੋਂ ਸਾਡੇ ਪਾ ਬੜਾ ਹੁੰਦਾ ਜੀ, ਜਦ ਤੱਕ ਤਾਂ ਅਸੀਂ ਚਾਹੇ ਅੱਠ ਦੰਦ ਹੋ ਜਵੇ ਜੀ, ਬੱਕਰਾ ਛੱਡਦੇ ਨਹੀਂ।
ਹੂੰ ਅੱਛਾ।
ਹੁਣ ਸਾਡੇ ਬੜੇ ਬੱਕਰੇ ਦੀ ਡੈਥ ਹੋਣ ਕਰਕੇ ਇਹ ਛੇ ਦੰਦ ਆ ਹੁਣ।
ਹੂੰ
ਇਹ ਤੋਂ ਐਤਕੀ ਦੀ ਬਰੀਡਿੰਗ ਸਾਰੀ ਇਸੋ ਤੋਂ ਆਪਾਂ ਨੇ ਕਰਾਈਆਂ ਵੀਆਂ ਕ੍ਰਾਸ।
ਅੱਛਾ, ਕਿੰਨੀ ਹਾਈਟ ਹੋ ਗਈ ਬਾਈ ਇਹਦੀ?
ਫੀਤਾ ਨਹੀਂ ਜੀ ਲਾਇਆ ਕਿੰਨੀ, ਨਾ ਨਾ ਜੀ, ਫੀਤਾ ਨਹੀਂ ਲਾਉਂਦੇ।
ਇਹ ਫੀਤਾ ਲਾਇਆ ਨਹੀਂ ਕਿਸੇ ਜਾਨਵਰ ਨੂੰ ਵੀ ਲਾਇਆ ਫੀਤਾ? ਠੀਕ ਹੈ। ਇਹ ਆਪਣੀ ਕਿਹੜੀ ਬੱਕਰੀ ਦਾ?
ਇਹ ਲਿਆਂਦਾ ਬਾਈ ਜੀ ਆਪਾਂ ਨੇ ਬੱਚਾ ਆਪਣਾ, ਖੂਨ ਚੇਂਜ ਕਰਨੇ ਖਾਤਰ ਲੈ ਕੇ ਆਏ ਤੇ ਬੱਕਰਾ
ਅੱਛਾ, ਇਹ ਚੀਜ਼ ਤੁਸੀਂ ਮੰਨਦੇ ਹੋ ਵੀ ਖੂਨ ਚੇਂਜ ਕਰਨਾ ਚਾਹੀਦਾ?
ਜ਼ਰੂਰੀ ਹੈ ਜੀ।
ਠੀਕ ਹੈ। ਜਿਵੇਂ ਹੁਣ ਆਹ ਤਾਰੀ ਵਰਗੀ ਤਾਂ ਆਪਦੇ ਬੱਕਰੀਆਂ ਦੀ ਛੱਡੀ ਜਾਂਦੇ ਆ।
ਜਣੀ ਅਸੀਂ ਆਏ ਆ ਆਪਣੀਆਂ ਬੱਕਰੀਆਂ ਦਾ ਬੱਕਰਾ, ਜੇ ਹੁਣ ਆਪਣੀਆਂ ਹੀ ਉਹਦੀਆਂ ਧੀਆਂ ਭੈਣਾਂ ਕਰਾਵਾਂਗੇ, ਹੁਣ ਲਿਆਵਾਂਗੇ ਤਾਰੀ ਬਾਈ ਤੋਂ ਲੈ ਆਏ, ਜਿਵੇਂ ਇਹ ਬਾਈ ਵਾਲੀ ਉਹ ਬਲੱਡ ਲਾਈਨ ਦਾ ਲਿਆਂਦਾ ਵਾ ਆਪਾਂ ਨੇ ਬੱਕਰਾ, ਸੇਮ ਬਲੱਡ ਲਾਈਨ ਆ, ਉਹੀ ਖੂਨ ਦਾ ਜੀ ਬੱਕਰਾ, ਪਰ ਇਹ ਬੱਕਰੀਆਂ ਹੋਰ ਦਾ।
ਹੂੰ ਅੱਛਾ, ਬਲੱਡ ਲਾਈਨ ਸੇਮ ਆ। ਹੂੰ ਇਹ ਬੱਕਰੀਆਂ ਹੋਰ ਦਾ।
ਹਾਂ, ਹੁਣ ਸਾਡੇ ਪਾਸ ਸਾਰਾ ਬਲੱਡ ਹੈ ਜੀ, ਅਸੀਂ ਆਪਣਾ ਹੀ ਬੱਚਾ ਰੱਖ ਕੇ ਉਸੀ ਤੋਂ ਮੀਟਿੰਗ ਲਾਵਾਂਗੇ, ਫਾਇਦਾ ਨਹੀਂ ਹਨਾ।
ਹੂੰ
ਪੱਠਾਂ ਪੁੱਠਾਂ ਉਹਦੀਆਂ ਭੈਣਾਂ ਧੀਆਂ।
ਠੀਕ ਹੈ।
ਹਾਂ ਜੀ
ਤੇ ਜੇ ਬਈ ਬੱਕਰਾ ਤਿਆਰ ਕਰਨਾ ਤਾਂ ਇਹਦਾ ਕੀ ਹੁੰਦਾਗਾ ਬਈ ਪ੍ਰੋਸੈਸ ਸਾਰਾ?
ਵੀਰ ਜੀ, ਬੱਕਰੇ ਨੂੰ ਵਧੀਆ ਦੁੱਧ ਦੱਧ ਪਿਆਓ।
ਹੂੰ
ਹਾਂ ਜੀ, ਪੰਜ ਛੇ ਮਹੀਨੇ ਦੁੱਧ ਚੰਗਾ, ਬਾਕੀ ਦਾਣਾ ਦੂਣਾ ਇਹਨੂੰ ਖੁੱਲ੍ਹਾ ਛੱਡ, ਜਿੰਨਾ ਖਾਂਦਾ ਪਾਓ।
ਅੱਛਾ, ਠੀਕ ਹੈ।
ਹਾਂ ਜੀ,
ਤੇ ਬਾਕੀ ਬੱਕਰੇ ਦੇ ਵਿੱਚ ਹੋਰ ਕੀ ਦੇਖਦੇ ਹੋ ਬਾਈ ਤੁਸੀਂ ਰੱਖਣ ਤੋਂ ਪਹਿਲਾਂ?
ਬੱਕਰੇ 'ਚ ਇਹਦੀ ਮਾਂ ਵੀ ਚੰਗੀ ਹੋਣੀ ਚਾਹੀਦੀ ਹੈ ਦੁੱਧ ਦੱਧ ਨੂੰ, ਤੇ ਬਾਕੀ ਪਿਓ ਵਧੀਆ ਚਾਹੀਦਾ, ਸਕਿਨ ਸਕੁਨ ਐਨ ਵਧੀਆ ਚਾਹੀਦੀ ਆ ਬੱਚੇ ਦੀ, ਟੈਸਟੀਕਲ, ਬਸ ਇਹੀ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਜੀ।
ਹੂੰ ਹੂੰ ਠੀਕ ਹੈ। ਹੂੰ ਇਹ ਬਈ ਕੱਦ ਹੋਰ ਵੀ ਕਰੂਗਾ ਹਜੇ?
ਕੱਦ ਕਰੂਗਾ ਜੀ, ਛੇ ਦੰਦ ਹੁਣ ਕੱਢ ਰਿਹਾ ਹਾਲੇ ਥੋੜ੍ਹਾ।
ਅੱਛਾ, ਕੱਢ ਰਿਹਾ, ਮੰਨ ਕੇ ਚਾਰ ਦੰਦ ਹੀ ਆ ਹਜੇ।
ਹਾਂਜੀ ਹਾਂ ਜੀ ਹਾਂ, ਛੇ ਦੰਦ ਹੁਣ ਕੱਢ ਰਿਹਾ ਜੀ।
ਠੀਕ ਹੈ, ਠੀਕ ਹੈ ਜੀ। ਇਹ ਤਾਂ ਹੈਗੀਆਂ ਕ੍ਰਾਸ ਬਾਈ ਐਤਕੀ ਬੱਕਰੀਆਂ
ਐਤਕੀ ਬੱਕਰੀਆਂ ਸਾਰੀ ਉਹ ਝੋਲੀਏ ਤੋਂ ਹੀ ਐ, ਦਸ ਬਾਰਾਂ ਬੱਕਰੀਆਂ ਨੇ ਸੂਣਾ ਜੀ ਆਪਣੀਆਂ ਨੇ।
ਸਾਰੀਆਂ ਇਹਦੇ? ਪਹਿਲਾਂ ਰਿਜ਼ਲਟ ਆਇਆ ਇਹਦਾ ਕੋਈ?
ਹਾਂ, ਇਹ ਇਹਦਾ ਕੋਈ ਰਿਜ਼ਲਟ ਨਹੀਂ ਜੀ, ਪਹਿਲਾਂ ਬੜੇ ਬੱਕਰੇ ਦੇ ਉਹ ਬੱਚੇ ਦੇ ਤੇ ਉਹ ਨਹੀਂ ਕੋਈ ਵੀ ਨਹੀਂ।
ਜਿਹੜੀ ਉਹ ਪੱਠ ਦਿਖਾਈ ਆਪਾਂ ਹੁਣ, ਉਹ ਕਿਹੜੇ ਦੀ ਸੀਗੀ?
ਉਹ ਬੜੇ ਬੱਕਰੇ ਦੀ ਤੀ।
ਅੱਛਾ, ਬੜੇ ਬੱਕਰੇ ਦੀ ਸੀ।
ਹਾਂਜੀ, ਜਿਹਦੀ ਡੈਥ ਹੋਈ ਹੈ ਜੀ।
ਇਹਦਾ ਪਹਿਲੀ ਵਾਰ ਆਉਣਾ ਰਿਜ਼ਲਟ?
ਪਹਿਲੀ ਵਾਰ ਆਉਣਾ ਜੀ ਰਿਜ਼ਲਟ ਇਹਦਾ।
ਠੀਕ ਹੈ। ਤੇ ਕਿੰਨੀਆਂ ਬੱਕਰੀਆਂ ਸੂਣ ਵਾਲੀਆਂ ਨੇ ਜੀ ਆਪਣੀਆਂ?
ਹਾਂ, ਦਸ ਬੱਕਰੀਆਂ ਸੂਣ ਵਾਲੀਆਂ ਜੀ।
ਦਸ।
ਹਾਂ ਜੀ।
ਠੀਕ ਆ। ਫਿਰ ਉਹਨਾਂ ਦੇ ਬੱਚੇ ਕਿਵੇਂ ਰੱਖੋਗੇ ਜਾਂ ਸੇਲ ਵੀ ਕਰ ਦੋਗੇ?
ਬੱਚੇ ਵਿੱਚ ਵੇਚ ਵੀ ਦਿੰਦੇ ਆ ਜੀ, ਕੋਈ ਇੱਕ ਦੋ ਪੱਠਾਂ ਪਾਲ ਲਈ ਦੀਆਂ ਹਰੇਕ ਸੂਏ 'ਚ।
ਹੂੰ, ਇੱਕ ਦੋ ਹੀ ਪਾਲਦੇ ਹੋ ਬਾਈ?
ਹਾਂ ਜੀ। ਹੁਣ ਇਹਨਾਂ ਦੇ ਬੱਚੇ, ਇਹਨਾਂ ਨੇ ਤਿੰਨ ਤਿੰਨ ਚਾਰ ਚਾਰ ਬੱਚੇ ਦੇਣੇ ਆ, ਇੰਨੇ ਬੱਚੇ ਫਿਰ ਆਪਾਂ ਪਾਲੂਗੇ ਕਿਵੇਂ? ਫਿਰ ਸਾਂਭ ਸੰਭਾਲ ਦਾ ਬਹੁਤ ਔਖਾ ਹੋ ਜਾਂਦਾ।
ਅੱਛਾ,
ਹਾਂ ਜੀ, ਵਿੱਚੋਂ ਦੋ ਤਿੰਨ ਪੱਠਾਂ ਪਾਲ ਲਾਂਗੇ, ਬਾਕੀ ਦੇ ਦਾਂਗੇ।
ਬਾਕੀ ਸਾਰੀਆਂ ਸੇਲ ਕਰ ਦੋਗੇ।
ਹਾਂ ਜੀ, ਬਾਕੀ ਵੇਚ ਦਾਂਗੇ।
ਤੇ ਬਾਈ ਜਿਵੇਂ ਹੁਣ ਤੁਹਾਨੂੰ ਚਾਰ ਪੰਜ ਸਾਲ ਹੋ ਗਏ ਕਿੱਤੇ 'ਚ, ਤਾਂ ਕਿੰਨੇ ਕੁ ਬੱਚੇ ਵੇਚਤੇ ਹੋਣਗੇ ਇਹਨਾਂ ਦੇ?
ਹਾਂਜੀ ਵੀਰੇ, ਕੋਈ ਗਿਣਤੀ ਨਹੀਂ, ਇਹਦਾ ਗਰੇ ਲਾਉਣੀ ਆ ਬੱਚਿਆਂ ਦੇ, ਇਹਦਾ ਤਿੰਨ ਤਿੰਨ ਚਾਰ ਚਾਰ ਬੱਚੇ ਦਿੰਨੀ ਆ, ਗਿਣਤੀ ਉਹ ਨਹੀਂ ਹੁੰਦੀ।
ਕੋਈ ਗਿਣਤੀ ਨਹੀਂ। ਅੱਛਾ, ਠੀਕ ਹੈ।
ਹਾਂ ਜੀ,
ਮੰਨ ਕੇ ਤੁਸੀਂ ਬੱਚਿਆਂ ਤੋਂ ਕਮਾਈ ਲੈਂਦੇ ਹੋ ਵਧੀਆ।
ਹਾਂ ਜੀ, ਪੂਰੀ ਜੀ ਪੂਰੀ।
ਜਿਹੜੇ ਪੈਸੇ ਬਾਈ ਤੁਸੀਂ ਲਾਏ ਸੀਗੇ ਫਾਰਮ ਸ਼ੁਰੂ ਕਰਨ ਤੇ, ਉਹ ਕਿੰਨੇ ਟਾਈਮ 'ਚ ਪੂਰੇ ਹੋ ਗਏ ਸੀ?
ਹਾਂ ਜੀ ਵੀਰੇ, ਪਤਾ ਹੀ ਨਹੀਂ ਉਹਦਾ ਹੁਣ ਕਿੰਨੇ ਕੁ ਰੁਪਈਏ ਬਣਾ ਦੇ, ਕਿਰਪਾ ਬਹੁਤ ਆ ਮਾਲਕ ਦੀ।
ਅੱਛਾ, ਵੀ ਬੱਕਰੀਆਂ 'ਚ ਕੋਈ ਘਾਟਾ ਤਾਂ ਪਿਆ ਨਹੀਂ?
ਹਾਂ ਜੀ, ਮੈਂ ਕਹਿੰਦਾ ਜੀ ਜੇ ਤੁਸੀਂ ਦਿਲ ਲਾ ਕੇ ਕੰਮ ਕਰੋਗੇ ਕੋਈ ਘਾਟ ਨਹੀਂ ਛੱਡਦੀਆਂ।
ਹੂੰ, ਫਿਰ ਜਿਹੜੇ ਬਾਈ ਕਹਿ ਦਿੰਦੇ ਆ ਵੀ ਫਾਰਮ 'ਚ ਇਹ 'ਚ ਕੋਈ ਫਾਇਦਾ ਨਹੀਂ ਹੈ ਨਾ ਬੱਕਰੀਆਂ 'ਚ, ਵੀ ਜਾਂ ਫੇਲ ਹੋ ਜਾਂਦੇ ਨੇ ਬੰਦੇ, ਉਹ ਕਿਉਂ ਹੁੰਦੇ ਹੁੰਦੇ ਨੇ, ਕੀ ਕਾਰਨ ਹੋ ਜਾਂਦਾ ਬਈ ਇਹੋ ਜਿਹਾ?
ਹਾਂ ਜੀ, ਹਾਂ ਜੀ। ਫੇਲ ਤਾਂ ਜੀ ਐਂ ਹੋ ਜਾਂਦੇ ਆ ਬੰਦੇ, ਬੱਕਰੀਆਂ ਲੈ ਆਉਂਦੇ ਆ ਜੀ, ਬੱਕਰੀਆਂ ਲਿਆ ਕੇ ਆਪ ਨੌਕਰੀਆਂ ਕਰਨ ਲੱਗ ਜਾਂਦੇ ਆ, ਉਹਦੇ ਤੇ ਬੰਦਾ ਰੱਖ ਲੈਂਦੇ ਆ ਦਸ ਹਜ਼ਾਰ 'ਚ, ਵੀ ਮੇਰੀ ਵੀਹ ਹਜ਼ਾਰ ਰੁਪਈਆ ਨੌਕਰੀ ਮੇਰੀ ਆ, ਦਸ ਹਜ਼ਾਰ 'ਚ ਬੰਦਾ ਰੱਖ ਲਿਆ, ਵੀ ਦਸ ਹਜ਼ਾਰ ਦਾ ਬੱਕਰੀਆਂ ਨੂੰ ਖਵਾਈ ਜਾਊਂਗਾ।
ਹੂੰ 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 ਹੂੰ
ਉਹ ਜਿਹੜੀ ਆਪਾਂ ਨੇ ਕੇਅਰ ਕਰਨੀ ਹੈ ਜੀ, ਕਿਸੇ ਨੂੰ ਫਾਰਾ ਆ ਗਿਆ, ਕੋਈ ਬਿਮਾਰ ਆ, ਬੰਦੇ ਨੇ ਗੌਰ ਨਹੀਂ ਕਰਨੀ।
ਹੂੰ
ਹੁਣ ਅਸੀਂ ਆ, ਚਾਹੇ ਮੈਂ ਗਿਆਰਾਂ ਵਜੇ ਆਵਾਂ ਰਾਤ ਨੂੰ, ਕੰਮ ਕਾਰ ਸਾਡਾ ਬਾਹਰ ਦਾ ਹੀ ਹੈ ਜੀ, ਪਰ ਰਾਤ ਨੂੰ ਵੀ ਆ ਕੇ ਇੱਕ ਵਾਰ ਗੇੜਾ ਮਾਰ ਕੇ ਫੇਰ ਸੌਣਾ।
ਹੂੰ। ਅੱਛਾ।
ਵੀ ਕੋਈ ਢਿੱਲੀ ਮੱਠੀ, ਜਿਹੜੀ ਹੁਣ ਢਿੱਲੀ ਆ ਉਹਨੇ ਨਾ ਤਾਂ ਦਾਣਾ ਖਾਣ ਆਉਣਾ, ਨਾ ਉਹਨੇ ਰਾਤ ਨੂੰ ਬੈਠਣਾ, ਉਹਨੇ ਖੜੀ ਰਹਿਣਾ ਖੁੰਝੇ ਲੱਗੀ ਵੀ।
ਹੂੰ। ਅੱਛਾ,
ਬਸ ਇਹੀ ਚੀਜ਼ ਬੰਦਾ ਪਛਾਣ ਗਿਆ ਫੇਰ ਨਹੀਂ ਮਾਰ ਖਾਂਦਾ।
ਵੀ ਬਸ ਧਿਆਨ ਦੇਣਾ ਜ਼ਰੂਰੀ ਆ।
ਧਿਆਨ ਦੇਣਾ ਬਹੁਤਾ ਜ਼ਿਆਦਾ ਜ਼ਰੂਰੀ ਆ।
ਠੀਕ ਹੈ। ਇੱਕ ਬਈ ਆ ਬੱਕਰੀ ਦੇ ਸਿੰਗ ਤੁਹਾਡੀ ਦੇ ਵਾਹਵਾ ਵੱਡੇ ਨੇ, ਇਹ ਕਿਵੇਂ?
ਇਹ ਮਹੰਤ ਹੈ ਜੀ।
ਅੱਛਾ, ਦਿਖਾਇਓ ਬਈ ਇਹ। ਇਹ ਫਾਰਮ ਦੇ ਵਿੱਚ ਚੰਗਾ ਬਈ?
ਹਾਂ ਜੀ ਹਾਂ, ਇਹਦੀ ਵਿਚਾਰੇ ਦੀ ਆਪਾਂ ਕਿਤੋਂ ਲੈ ਕੇ ਆਏ ਤੇ ਕਿਸੇ ਮਿੱਤਰ ਤੋਂ, ਘਰ ਦਾ ਨਹੀਂ ਜੀ ਹੈਗਾ।
ਠੀਕ ਹੈ। ਅੱਛਾ, ਇਹ ਆਪਣੇ ਘਰ ਦਾ ਨਹੀਂ ਹੈਗਾ? ਅੱਛਾ, ਠੀਕ ਹੈ।
ਹਾਂ ਜੀ, ਆਪਣਾ ਵਾਹਵਾ ਨੁਕਸਾਨ ਹੋ ਗਿਆ ਰਾ, ਬੱਕਰੀਆਂ ਮਰ ਲਈਆਂ ਤੇ ਬੱਕਰੇ ਮਰ ਲਏ ਤੇ ਫਿਰ ਬੰਦੇ ਕਹਿੰਦੇ ਵੀ ਇਹਦੀ ਸੇਵਾ ਕਰੋ ਮਹੰਤ ਦੀ।
ਹੂੰ ਹੂੰ। ਅੱਛਾ।
ਇਹਨੂੰ ਵਿਚਾਰੇ ਨੂੰ ਜਿਹੜੀ ਚੀਜ਼ ਬੱਕਰੀ ਖਾਂਦੀ ਆ, ਅਸੀਂ ਨੇ ਕਦੇ ਇਹਨੂੰ ਘੂਰਿਆ ਨਹੀਂ ਅੱਜ ਤੱਕ।
ਹੂੰ। ਅੱਛਾ,
ਹਾਂ ਜੀ, ਦਾਣਾ ਵੀ ਇਹਨੇ ਨਾਲ ਖਾਣਾ ਬੱਕਰੀਆਂ ਦੇ,
ਬਾਹਲਾ ਚੰਗਾ ਬੰਦਾ ਇਹ,
ਠੀਕ ਹੈ।
ਹੋਰ ਜੋ ਵੀ ਪਾਉਨੇ ਆ ਇਹਨੇ ਨਾਲ ਖਾਣਾ।
ਹੂੰ।
ਹੁਣ ਹਾਈਟ ਦੇਖ ਲਓ ਇਹਦੀ, ਚੁਤਾਲੀ ਚਤੂਲੀ ਹਾਈਟ ਹੋਣੀ ਹੈ ਜੀ।
ਅੱਛਾ ਜੀ,
ਹਾਂ ਜੀ,
ਇਹ ਤਾਂ ਬਹੁਤ ਕਰ ਜਾਂਦੀ ਨੇ। ਇਹ ਤਾਂ ਬੇੜੀ ਜੀ ਕਰਕੇ ਆ, ਆਪਾਂ ਤੇ ਪਿਓਰ ਹੁੰਦੀ ਬਹੁਤ ਘੱਟ ਕਰ ਜਾਂਦੀ
ਠੀਕ ਹੈ।
ਹਾਂ ਜੀ,
ਨੇ। ਜਿੰਨੀ ਸੇਵਾ ਦੀ ਇਹਨਾਂ ਦਾ ਵਿਆਹ ਛੱਡ ਜਾਣ ਦੀ ਸਾਰੀਆਂ ਨੂੰ, ਇੰਨਾ ਵੱਡ ਕਰਦੀਆਂ ਨੇ।
ਹਾਂ ਜੀ, ਹਾਂ, ਵਜਨ ਬਹੁਤ ਕਰਦੀ ਹੈ।
ਤੇ ਜਿਹੜੀਆਂ ਬੱਕਰੀਆਂ ਆਪਣੀਆਂ ਗੱਭਣ ਨੇ ਬਾਈ, ਉਹ ਆਹ ਨੇ ਹਨਾ ਸਾਰੀਆਂ?
ਹਾਂ ਜੀ, ਆਹ ਬੱਕਰੀਆਂ ਸਾਰੀਆਂ ਹੀ, ਆਹ ਵੀ ਪੱਠ ਗੱਭਣ ਆਈ।
ਠੀਕ ਹੈ। ਇਹਨਾਂ ਦੀ ਕੁਆਲਿਟੀ ਦੇਖ ਲਓ ਬਾਈ ਤੁਸੀਂ ਕੰਨਾਂ ਕੁੰਨਾਂ ਦੀ। ਹੂੰ, ਇਹ ਹੈਗੀਆਂ ਆਪਣੇ ਸਾਰੇ ਘਰ ਦੀਆਂ ਨੇ ਬਾਈ ਹੁਣ ਹਨਾ?
ਘਰ ਦੀਆਂ ਜੀ, ਘਰ ਦੀਆਂ, ਘਰ ਦੀਆਂ।
ਠੀਕ ਹੈ।
ਆਹ ਦੇਖ ਲਓ ਖੂਨ, ਅਗਲਾ ਕਹਿੰਦਾ ਖੂਨ,
ਇਹ ਉਹ ਹਰੇਕ ਸੂਏ 'ਚ ਇੱਕ ਇੱਕ ਦੋ ਦੋ ਪਾਲੀਆਂ ਹੋਈਆਂ ਨੇ।
ਆਹ ਫੈਟ ਪੱਠਾਂ ਦੁੱਧ ਦਿੰਦੀਆਂ ਦੀਆਂ ਜੀ।
ਆਹ ਦੇਖ ਲੈ ਬੈਠਾ, ਇਹ ਖੂਨ ਨੇ ਅਸਲੀ
ਅੱਛਾ,
ਆਹ ਫੈਟ ਪੱਠਾ ਹੈ ਜੀ, ਇਹ ਛੇ ਦੰਦ।
ਇਹਦਾ ਬਾਈ ਆਪਾਂ ਤੋਂ ਲਿਆਈ, ਜੱਦੇ ਖਾਨਦਾਨ ਚਲਾਏ ਨੇ, ਬਣਾਈਆਂ ਨੇ ਘਰੋਂ ਬਣਾਏ
ਠੀਕ ਹੈ। ਇਹ ਹਜੇ ਇੱਕ ਕ੍ਰਾਸ ਕਰਾਈ ਨਹੀਂ?
ਹੁਣ ਕ੍ਰਾਸ ਕਰਾਈ ਬਈ ਤਿੰਨ ਮਹੀਨੇ ਦੀ, ਇਹਨੇ ਸੂਣਾ, ਪਰ ਪਰ ਪਹਿਲਾਂ ਹੀ ਦੁੱਧ ਦਿੰਦੀ ਦੀ, ਇਹ
ਹੁਣ ਕਰਾਈ ਆ।
ਅੱਛਾ, ਪਹਿਲਾਂ ਹੀ ਦੁੱਧ ਦੇਣ ਲੱਗ ਗਈ ਸੀ।
ਦੁੱਧ ਦੇਣ ਲੱਗ ਗਈ ਦੀ ਜੀ ਪਹਿਲਾਂ ਹੀ।
ਹਟੇ ਦਿੰਦੀਆਂ ਨੇ, ਹਟਦੀਆਂ ਨੀ, ਦੁੱਧ ਆਪਣੀ ਦੇਈ ਜਾਂਦੇ।
ਠੀਕ ਹੈ।
ਹਾਂ ਜੀ,
ਯਾਨੀ ਬਾਈ ਨੇ ਜਿਹੜੀ ਗੱਲ ਕਰੀ ਸੀ ਉਹੀ ਗੱਲ ਕਰਤੀ ਪੂਰੀ। ਆਪਣਾ ਮਨ ਖੁਸ਼ ਅੱਜ, ਬਹੁਤ ਵਧੀਆ ਸੇਵਾ
ਹੂੰ,
ਛੇ ਦੰਦ ਹੈ ਜੀ ਇਹ।
ਬਹੁਤ ਆ ਵਧੀਆ।
ਛੇ ਦੰਦ ਹੈ।
ਹਾਂ ਜੀ,
ਹਾਂ,
ਠੀਕ ਹੈ ਜੀ।
ਆ ਪੜਦੇ ਨਾ ਸਰੀਰ ਪੱਖੋਂ
ਆਹ ਪੱਠ ਖੜੀ ਹੈ ਜੀ, ਆਹ ਮੁੱਲਾਂ ਪਰ ਮੁੱਲਾਂ ਪਰ ਜਿੱਤੀ ਦੀ ਆਹ।
ਅੱਛਾ ਜੀ।
ਇਹਨੇ ਵੀ ਫੈੜ ਨੇ ਸੂਣਾ ਜੀ।
ਇਹ ਫਾਇੜ ਸਾਰੀਆਂ ਫਾਇੜ ਪੱਠਾਂ ਸੂਣਗੀਆਂ ਕਿਤੇ?
ਫੈੜ ਪੱਠਾ ਹੈ ਜੀ, ਫੈੜ।
ਪੱਠਾਂ ਨੇ ਆ, ਪਹਿਲੇ ਸੂਈ ਵਾਲੀਆਂ ਨੇ।
ਠੀਕ ਆ। ਫਿਰ ਬੱਕਰੀ ਵੱਡੀ ਸੇਲ ਕਰ ਦਿੰਦੇ ਹੋ?
ਹਾਂ ਜੀ, ਜਿਹੜੀਆਂ ਜ਼ਿਆਦਾ ਪੁਰਾਣੀਆਂ
ਨਾ ਨਾ, ਵੇਚਦਾ ਕੋਲੇ ਤਾਂ ਹੈਗੀਆਂ ਨੇ
ਅੱਛਾ,
ਹੋ ਜਾਂਦੀਆਂ ਜੀ ਦੇ ਦਿੰਦੇ
ਬੱਕਰੀਆਂ,
ਜ਼ਿਆਦਾ ਪੁਰਾਣਾ ਹੋ ਗਿਆ ਉਹ
ਆ।
ਉਹਨਾਂ ਦੀਆਂ ਪੱਠਾਂ ਨੇ।
ਕਰਤੀਆਂ।
ਹਾਂਜੀ, ਨਹੀਂ ਤਾਂ ਬੱਕਰੀ ਵੇਚਦੇ ਨਹੀਂ ਆ।
ਠੀਕ ਹੈ, ਠੀਕ ਹੈ। ਇਹ ਵੀ ਫੈਟ ਪੱਠਾ ਹੈ।
ਇਹ ਵੀ ਫੈੜ ਪੱਠ ਹੈ ਜੀ, ਛੇ ਦੰਦ ਹੈ ਜੀ।
ਠੀਕ ਹੈ ਜੀ, ਠੀਕ ਹੈ। ਮੁੱਲਾਪੁਰ ਕਿੰਨੇ ਨੰਬਰ ਤੇ ਆਈ ਸੀ ਬਾਈ?
ਇਹ ਤੀਜੇ ਪੋਜੀਸ਼ਨ ਤੇ ਆਈ ਦੀ।
ਅੱਛਾ, ਤੀਜੇ ਤੇ ਆਈ ਸੀ।
ਹਾਂ ਜੀ, ਇਹ ਤੁਰੀ ਨਹੀਂ ਹੈਗੀ, ਨਹੀਂ ਪੋਜੀਸ਼ਨ ਇਹਨੇ ਪਹਿਲੀ ਲਿਜਾਣੀ ਦੀ, ਇਹਦੇ ਜਿੰਨੀ ਤਾਂ
ਠੀਕ ਹੈ ਜੀ। ਹੂੰ।
ਮਹਿੰਗੀ ਮਹਿੰਗੀ ਆ ਯਾਰ, ਲੰਬਾਈ ਬਹੁਤ ਆ,
ਹਾਈਟ ਹੈ ਨਹੀਂ ਦੀ।
ਅੱਛਾ।
ਇਹ ਅਸੀਂ ਨੇ ਕੰਨ ਕੁੰਨ ਫੜ ਕੇ ਕਦੇ ਰੱਸੀ ਪਾ ਕੇ ਤੋਰੀਆਂ ਨਹੀਂ ਜੀ,
ਸਿਰਾ ਕਰਿਆ ਪਿਆ।
ਹੂੰ।
ਉੱਥੇ ਤੁਰੀ ਨਹੀਂ ਹੈਗੀ।
ਅੱਛਾ, ਠੀਕ ਹੈ।
ਹਾਂ ਜੀ,
ਨਹੀਂ ਦੀ ਵੀ ਪਹਿਲੇ ਤੇ ਆ ਜਾਂਦੀ।
ਪਹਿਲੇ ਤੇ ਇੱਕ ਸੌ ਇੱਕ ਪਰਸੈਂਟ ਦੀ ਜੀ ਇਹ ਤੁਰੀ ਉਹ ਨਹੀਂ, ਥੱਲੇ ਨੂੰ ਨੀਵੀਂ ਪਾਈ ਗਈ।
ਠੀਕ ਹੈ।
ਹਾਂ ਜੀ, ਬਰਾਬਰ ਨਹੀਂ ਤੁਰੀ ਆਪਣੇ, ਜਮਾਂ ਹੀ ਸਿੱਧੀ ਹੋ ਕੇ।
ਹੂੰ ਹੂੰ ਹੂੰ।
ਆਹ ਦੇਖ ਲਓ ਕਿਆ ਲੇਵਾ ਲੂਵਾ ਜਣੀ, ਇਹ ਵੀ ਫੈਟ ਪੱਠ ਦੁੱਧ ਦੇਣ ਲੱਗ ਗਈ ਦੀ।
ਇਹ ਵੀ ਦੁੱਧ ਦੇਣ ਲੱਗ ਗਏ ਹੈ ਪਹਿਲੀ।
ਹਾਂ ਜੀ,
ਇਹਦੇ ਸਾਲੇ ਖੂਨ ਦੀ ਆ, ਦੁੱਧ ਦੇਣ ਹਟਦੀਆਂ ਨਹੀਂ, ਜਿਹੜੇ ਲੱਗ ਜਾਂਦੇ ਨੇ ਫੜੇ।
ਠੀਕ ਹੈ। ਇਹਦਾ ਕੋਈ ਚੱਕਰ ਤਾਂ ਨਹੀਂ ਪੈਂਦਾ ਵੀ ਪਹਿਲਾਂ ਦੁੱਧ ਦੇਣ ਲੱਗ
ਨਹੀਂ ਨਹੀਂ,
ਨਹੀਂ ਕੋਈ ਚੋਈ ਜਾਵੇ ਜੀ, ਕੋਈ ਚੱਕਰ ਨਹੀਂ ਹੈਗਾ।
ਜਾਂਦੇ ਜਿਹੜਾ?
ਹੁਣ ਇਹ ਦੁੱਧ ਸਕਾ ਗਈ, ਹੁਣ ਇਹਨੇ ਤਿੰਨ ਕੁ ਮਹੀਨੇ ਸਵਾ ਤਿੰਨ ਦੀ ਹੋ ਗਈ,
ਅੱਛਾ।
ਇਹ ਫਿਰ ਹਿੱਲਦੀ
ਹੂੰ।
ਬਸ ਦੁੱਧ ਘਟਾ ਗਈ।
ਨਹੀਂ ਬੱਕਰੀ, ਰਹਿ ਜਾਂਦੀ ਆ। ਜਿਹੜੀ ਦੁੱਧ ਦਿੰਦੀ ਰਹੇ ਉਹ ਹਿੱਲਦੀ ਨਹੀਂ ਹੁੰਦੀ।
ਅੱਛਾ।
ਟੀਕੇ ਟੂਕੇ ਨਾ ਜੀ ਲਾਵੇ।
ਇਹ ਨਾ ਦੁੱਧ ਦੇਵੇ ਕਰੇ, ਦੁੱਧ ਨੂੰ ਕਰੀ ਜਾਂਦੀ ਆ, ਅੰਦਰ ਸਾਫ਼ ਹੋ ਜਾਂਦਾ ਕੰਮ ਇਹਦਾ।
ਠੀਕ ਆ। ਠੀਕ ਹੈ।
ਹਾਂ ਜੀ
ਹੁਣ ਆਹ ਦੇਖ ਲੈ, ਆਪਣੀਆਂ ਨਹੀਂ ਯਾਰ, ਦੁੱਧ ਇੱਕ ਨਹੀਂ ਤੁਰ ਜਾਂਦੀ ਨੇ ਤਰੀਕੇ
ਹੂੰ ਹੂੰ ਹੂੰ। ਠੀਕ ਹੈ। ਲਓ ਵੀ ਬੱਕਰੀਆਂ ਬਾਈ ਬਾਈ ਦੀਆਂ ਬਹੁਤ ਚੰਗੀਆਂ ਨੇ, ਤੇ ਬਾਕੀ ਬਾਈ ਦਾ ਆਪਾਂ ਨੰਬਰ ਦਵਾਂਗੇ, ਜੇ ਕਿਸੇ ਨੇ ਜਾਣਕਾਰੀ ਲੈਣੀ ਆ ਕੋਈ ਵੀ ਬੱਕਰੀਆਂ ਦੇ ਕਿੱਤੇ ਬਾਰੇ ਤਾਂ ਬਾਈ ਨਾਲ ਗੱਲ ਕਰ ਸਕਦਾ। ਤੇ ਲੋਕੇਸ਼ਨ ਇੱਕ ਵਾਰੀ ਫੇਰ ਦੱਸ ਦਿੰਦੇ ਆ ਬਾਈ, ਲੋਕੇਸ਼ਨ ਦੱਸਿਓ ਆਪਣੀ।
ਵੀਰ ਜੀ, ਆਨੰਦਪੁਰ ਕਲੌੜ ਪਿੰਡ ਹੈ ਜੀ, ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਬਸੀ ਪਠਾਣਾ ਦੇ ਨੇੜੇ ਪੈ ਜਾਂਦਾ ਜੀ।
ਹਾਂਜੀ। ਠੀਕ ਹੈ ਜੀ। ਹੂੰ।
ਹਾਂਜੀ,
ਤੇ ਫਤਿਹਗੜ੍ਹ ਸਾਹਿਬ ਤੋਂ ਕਿੰਨੀ ਕੁ ਦੂਰ ਰਹਿ ਜਾਂਦਾ ਬਾਈ?
ਪੈ ਜਾਂਦਾ ਜੀ ਚੌਦਾਂ ਕੁ ਕਿਲੋਮੀਟਰ, ਚੌਦਾਂ ਪੰਦਰਾਂ ਜੀ।
ਠੀਕ ਹੈ।
ਹਾਂਜੀ,
ਤੇ ਬਾਕੀ ਆਪਦਾ ਇੱਕ ਨੰਬਰ ਬੋਲਿਓ ਜੀ ਸੰਪਰਕ ਜੇ ਕਿਸੇ।
ਚੁਰਾਨਵੇਂ ਛੇ ਇਕਤਾਲੀ ਚੁਤਾਲੀ ਜ਼ੀਰੋ ਅਠਾਰਾਂ ਜੀ।
ਹਾਂਜੀ। ਠੀਕ ਹੈ। ਤੇ ਬਾਕੀ ਜਾਣਕਾਰੀ ਦੇ ਦੋਗੇ ਬਾਈ ਜੇ ਕੋਈ ਬੱਕਰੀਆਂ ਵਾਲਾ ਬਾਈ ਫੋਨ?
ਕੋਈ ਗੱਲ ਨਹੀਂ ਜੀ, ਕਰ ਲਵੇ ਕੋਈ ਫੋਨ, ਦੇ ਦਾਂਗੇ, ਕੋਈ ਗੱਲ ਨਹੀਂ,
ਠੀਕ ਹੈ। ਤੇ ਜਿਵੇਂ ਹੁਣ ਬੱਕਰੀਆਂ ਸੂਣਗੀਆਂ, ਜੇ ਕਿਸੇ ਨੇ ਬੱਚੇ ਚਾਹੀਦੇ ਆ ਮਿਲ ਜਾਣਗੇ?
ਦੇ ਦੇ ਦਾਂਗੇ ਵੀਰੇ ਬੱਚੇ, ਕੋਈ ਗੱਲ ਨਹੀਂ, ਦੇ ਦਾਂ ਕਰ ਦਾਂਗੇ ਸ਼ੌਂਕ ਪੂਰਾ।
ਠੀਕ ਹੈ।
ਹਾਂ ਜੀ,
ਵੀ ਬੰਦਾ ਫਿਰ ਸੌਂਕੀ ਫੋਨ ਲਾਵੇ ਬਾਈ ਜਿਹਨੇ ਸ਼ੌਂਕ ਪੂਰਾ ਕਰਨਾ।
ਬਾ ਹਾਂ ਜੀ, ਹਾਂ, ਬੰਦਾ ਸ਼ੌਂਕੀ ਲਾਵੇ ਫੋਨ।
ਨਹੀਂ, ਇਹ ਸ਼ੌਂਕ ਨਹੀਂ ਰੱਖ।
ਹੂੰ
ਹਾਂਜੀ, ਹੁਣ ਅਸੀਂ ਕੰਮ ਕਾਰ ਤੇ ਹੁੰਦੇ ਆ ਜ਼ਿਆਦਾ, ਕਈ ਵਾਰ ਨਾ ਬੰਦਿਆਂ ਨੇ ਲੈਣਾ ਕੁਛ ਹੁੰਦਾ ਨਹੀਂ,
ਇਹ ਕਿਹੜਾ ਦੁੱਧ ਚੋਂਦਾ ਯਾਰ,
ਹੂੰ।
ਵੈਸੇ ਹੀ ਫੋਨ ਮਿਲਾਈ ਜਾਂਦੇ ਵੀ ਸਵਾਦੇ ਲੈ ਲਈਏ ਵਿਹਲੇ ਬੈਠੇ।
ਠੀਕ ਹੈ। ਹੂੰ।
ਨਾਲੇ ਦੁੱਧ ਚੋਂਦਾ ਬੰਦਾ, ਇਹ ਕਿਹੜਾ ਚੋਂਦਾ ਯਾਰ।
ਜਿਹਨੇ ਲੈਣੀ ਆ ਚੀਜ਼ ਉਹੀ ਫੋਨ ਕਰੇ ਜੀ।
ਸ਼ੌਂਕ ਵਾਲਾ
ਠੀਕ ਹੈ ਜੀ।
ਹੁਣ ਅਸੀਂ ਮਸ਼ੀਨਾਂ ਮਸ਼ੂਨਾਂ ਦੇ ਜ਼ਿਆਦਾ ਮਗਰ ਰਹਿੰਦੇ ਆ ਜੀ, ਆਪਣਾ
ਬੰਦਾ ਹੀ ਬਹੁਤ ਵਧੀਆ
ਹੂੰ।
ਭਰਤ ਦਾ ਕੰਮ ਆ ਜੀ।
ਅੱਛਾ, ਭਰਤ ਦਾ ਕੰਮ ਹੈ।
ਹਾਂ ਜੀ, ਸਾਇਲੇਜ ਵਾਲੀਆਂ ਮਸ਼ੀਨਾਂ ਜੀ, ਬਾ ਕੰਮਕਾਰ 'ਚ ਜ਼ਿਆਦਾ ਬਿਜੀ ਰਹਿੰਦੇ ਆ।
ਠੀਕ ਹੈ। ਹੂੰ, ਨਾਲ ਬੱਕਰੀਆਂ ਦਾ ਸ਼ੌਂਕ ਹੈ ਨਾ।
ਬੱਕਰੀਆਂ ਦਾ ਸ਼ੌਂਕ ਹੈ ਜੀ ਇਹ ਤਾਂ। ਹੁਣ ਮੈਂ ਤਾਂ ਬਾਪੂ ਕਹਿ ਦਿੰਦਾ ਵੇਚਦੇ, ਤੇਰੇ ਕੰਮ ਇੰਨੇ ਆ, ਮਹਾ ਇਹ ਤਾਂ ਮਰੇ ਦੇ ਬਾਅਦ ਹੀ ਵਿਕਣਗੀਆਂ, ਮਹਾ ਇਹ ਨਹੀਂ ਵਿਕਦੀਆਂ।
ਹੂੰ। <laughs> ਠੀਕ ਹੈ।
ਸ਼ੌਂਕ ਪੂਰਾ ਪੂਰਾ ਵਧੀਆ ਕਰਿਆ।
ਵੀ ਸ਼ੌਂਕ ਤਾਂ ਪੂਰਾ ਕਰਨਾ ਚਾਹੀਦਾ ਨਾ ਬਾਈ।
ਹਾਂ ਜੀ, ਹਾਂ ਜੀ, ਹਾਂ।
ਠੀਕ ਹੈ। ਨਾ ਬੱਕਰੀਆਂ ਸ਼ੌਂਕ ਬਾਈ ਪਹਿਲਾਂ ਤੀਆਂ ਜਾਂ ਹੁਣੀ ਪਿਆ ਜਦੋਂ ਕਿੱਤਾ ਜਾ ਆਹ ਹੋਇਆ ਮੂਹਰੇ ਜਾਇਆ?
ਮ ਨਹੀਂ ਜੀ, ਜਦ ਨਹੀਂ ਦਾ ਵੀਰੇ, ਜਦ ਤਾਂ ਪਹਿਲਾਂ ਸ਼ੌਂਕ ਆਪਾਂ ਨੂੰ ਪਹਿਲਾਂ ਦੇ ਤਾਂ ਪਹਿਲਾਂ ਮੇਰੇ ਮਿੱਤਰ ਨੇ ਰੱਖੀਆਂ ਵੀਆਂ ਦੀਆਂ ਉਰੇ, ਬਾ ਉਹਨੇ ਵੇਚਤੀਆਂ, ਉਦੋਂ ਬਾਅਦ ਫਿਰ ਮੈਂ ਲਿਆ ਆ।
ਅੱਛਾ। ਹੂੰ।
ਆਹ ਤਾਂ ਹੁਣ ਦੋ ਤਿੰਨ ਕੁ ਸਾਲ ਤੋਂ ਕਰੇਜ ਜਾ ਹੋਇਆ, ਮੇਰੀਆਂ ਤਾਂ ਛੇ ਸੱਤ ਸਾਲ ਮਤਲਬ ਪਹਿਲਾਂ ਮੈਂ ਇੱਕ ਦੋ ਹੀ ਰੱਖਦਾ ਤਾ, ਬਾ ਜਣੀ ਹੁਣ ਫਿਰ ਜਾਤੇ ਵਧੀ ਗਈਆਂ ਪੱਠਾਂ ਚੰਗੀਆਂ, ਫਿਰ ਵੇਚਣ ਨੂੰ ਜੀ ਨਹੀਂ ਕਰਦਾ।
ਠੀਕ ਹੈ। ਹਾਂ, ਕਰੇਜ਼ ਜਿਹਾ ਹੋਇਆ। ਅੱਛਾ। ਹੂੰ।
ਅਟੈਚਮੈਂਟ ਏ ਬਹੁਤ ਆ, ਜਦ ਉਰੇ ਆ ਜਾਂਦੇ ਅਸੀਂ ਇਹਨਾਂ ਨੇ ਜਦੇ ਕੋਲ ਆ ਜਾਣਾ।
ਠੀਕ ਹੈ।
ਹਾਂ ਜੀ, ਬਹੁਤ ਜ਼ਿਆਦਾ ਪਿਆਰ ਆ ਜੀ ਇਹਨਾਂ ਨਾਲ।
ਵੀ ਪਿਆਰ ਪੈ ਗਿਆ ਹੁਣ ਇਹਨਾਂ ਨਾਲ। ਹੂੰ, ਤੇ ਠੀਕ ਆ ਬਾਈ, ਬਹੁਤ ਧੰਨਵਾਦ ਤੁਹਾਡਾ ਜਿਹੜੇ ਤੁਸੀਂ ਜਾਨਵਰ ਦਿਖਾਏ ਆਪਦੇ।
ਹਾਂ
ਤੇ ਬਾਕੀ ਬਾਈ ਕਰ ਲਿਓ ਬਾਈ ਨਾਲ ਸੰਪਰਕ, ਜੇ ਕਿਸੇ ਨੂੰ ਕੋਈ ਬੱਚਾ ਚਾਹੀਦਾ ਜਾਂ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਬਾਈ ਦਾ ਆਪਾਂ ਨੰਬਰ ਦਿੱਤਾ ਹੋਇਆ ਸਕਰੀਨ ਤੇ, ਬਾਈ ਨਾਲ ਸੰਪਰਕ ਜ਼ਰੂਰ ਕਰਿਓ।
ਹਾਂਜੀ,
ਠੀਕ ਆ ਬਾਈ ਜੀ, ਧੰਨਵਾਦ।
ਓਕੇ ਜੀ।